ਲਓ ਜੀ ਕਿਸਾਨ ਵੀਰੋ, ਟਰੈਕਟਰ ਚੱਲਦਾ ਪਿਆ ਆਪਣੇ ਸਾਹਮਣੇ। ਟਰੈਕਟਰ ਕਿਹੜਾ ਲੱਗਦਾ? ਟਰੈਕਟਰ ਹੈਗਾ ਕੁਬੋਟਾ। ਤੇ ਅੱਜ ਨਾ ਆਪਾਂ ਜ਼ਿਮੀਂਦਾਰ ਵੀਰ ਦਾ ਨਾ ਰਿਵਿਊ ਪੁੱਛਦੇ ਹਾਂ, ਕਿਉਂਕਿ ਏਜੰਸੀ ਵਾਲੇ ਵੀਰ ਤਾਂ ਹਰੇਕ ਵੀਰ ਨੇ ਆਪਦੇ ਪ੍ਰੋਡਕਟ ਨੂੰ ਵਧੀਆ ਕਹਿਣਾ ਹੁੰਦਾ ਹਨਾ, ਪਰ ਆਪਾਂ ਨੂੰ ਪਤਾ ਤਾਂ ਲੱਗਦਾ ਹੈ ਵੀ ਜੇ ਖੇਤ ਦੇ ਵਿੱਚ ਆਪਾਂ ਨੂੰ ਸਹੀ ਜਾਣਕਾਰੀ ਮਿਲੇ ਹਨਾ। ਆਜੋ ਅੱਜ ਆਪਾਂ ਵੀ ਖੇਤ ਦੇ ਵਿੱਚ ਹੀ ਚੱਲਦੇ ਹਾਂ ਤੇ ਵੀਰ ਨੂੰ ਪੁੱਛਦੇ ਹਾਂ ਵੀ ਟਰੈਕਟਰ ਕਿਵੇਂ ਚੱਲਦਾ ਤੇ ਕਿਹੜਾ ਟਰੈਕਟਰ ਆ, ਕਿੰਨੀ ਹਾਰਸ ਪਾਵਰ ਆ। ਇਹ ਨਾ ਹੋਵੇ ਬਾਈ ਸਾਨੂੰ ਗਾਲਾਂ ਹੀ ਕੱਢਣ ਲੱਗ ਪਏ, ਹੱਲੇ ਅਸੀਂ ਬਾਈ ਨੂੰ ਪੁੱਛਿਆ ਨਹੀਂਗਾ ਵੀ ਬਾਈ ਸਾਡੇ ਨਾਲ ਵੀਡੀਓ ਬਣਾਏਗਾ ਕਿ ਨਹੀਂ ਬਣਾਏਗਾ। ਲਓ ਜੀ ਸੱਜਣੋ, ਟਰੈਕਟਰ ਤਾਂ ਹੈਗਾ ਫੋਰ ਬਾਏ ਫੋਰ, ਮਗਰ ਹਲ ਹਲ ਪਤਾ ਨਹੀਂ ਪੰਦਰਾਂ ਪੰਦਰਾਂ ਲੱਗਦੇ ਆ, ਪੰਦਰਾਂ ਕਿ ਕਿੰਨੇ ਆ। ਰੋਕੀ ਬਾਈ। ਟਰੈਕਟਰ ਦੀ ਆਵਾਜ਼ ਬੂਝ ਤਾਂ ਜਮਾਂ ਹੀ ਨਹੀਂ ਆਉਂਦੀ। ਅੱਛਾ ਬਾਈ ਜੀ, ਦਸ ਕੁ ਮਿੰਟ ਚਾਹੀਦੇ ਤੁਹਾਡੇ, ਮਿਲ ਜਾਣਗੇ?
ਲਾ ਲੈਂਦੇ ਦਸ ਮਿੰਟ,
ਆ ਜਾਓ ਮਾੜਾ ਜਿਹਾ ਥੱਲੇ। ਇਹ ਚਲਾ ਲੂ ਕੋਈ ਹੋਰ ਕਿ ਕਿਵੇਂ ਚਲਾ ਲੈਂਦਾ?
ਲਾ ਲੈਂਦਾ ਮੁੰਡਾ।
ਵੀਰੇ ਦੋ ਕੁ ਮਿੰਟ ਚਲਾਇਓ ਟਰੈਕਟਰ, ਆ ਜਾਓ ਵੀਰੇ। ਅਸੀਂ ਨਾ ਵੀਡੀਓ ਬਣਾਉਣੀ ਸੀਗੀ, ਪਰਮਿਸ਼ਨ ਆ ਤੁਹਾਡੀ, ਬਣਾ ਲਈਏ?
ਅੱਛਾ ਜੀ, ਬਣਾ ਲਓ ਜੀ, ਬਣਾ ਲਓ, ਬਣਾ।
ਲੈ ਬਾਈ ਨੇ ਦੇਤੀ ਆਗਿਆ ਤੇ ਆਪਾਂ ਬਾਈ ਨੂੰ ਲਾ ਦਈਏ ਮੈਕ। ਲਓ ਜੀ, ਆਪਾਂ ਸਾਈਡ ਤੇ ਹੋ ਜਾਈਏ, ਵੀਰਾ ਟਰੈਕਟਰ ਚਲਾ ਲੂ।
ਇੱਧਰ ਆ ਜਾਓ ਸਾਈਡ ਤੇ।
ਇਹ ਵੀਰੇ ਕਿਹੜਾ ਟਰੈਕਟਰ ਆਪਣਾ?
ਇੱਕ Kubota ਜੀ ਪਚਵੰਜਾ ਜ਼ੀਰੋ ਦੋ
Kubota ਪਚਵੰਜਾ ਜ਼ੀਰੋ ਦੋ ਫੋਰ ਬਾਈ ਫੋਰ।
ਫੋਰ ਬਾਈ ਫੋਰ ਆ ਜੀ।
ਤੇ ਇਹਦੇ ਮਗਰ ਵੀਰੇ ਆ ਕਿੰਨੇ ਕਲਟੀਵੇਟਰ ਆਪਣੇ, ਹਲ ਕਿੰਨੇ ਆ?
ਇਹ ਸਤਾਰਾਂ ਵਾਲ ਪਾਏ ਜੀ, ਨੱਬੇ ਐਚ ਪੀ ਟਰੈਕਟਰ ਵਾਲੇ ਪਾਏ ਆ।
ਸਤਾਰਾਂ ਹਲ। ਨਹੀਂ ਤੇ ਇਹ ਟਰੈਕਟਰ ਕਿੰਨੇ ਹਾਰਸ ਪਾਵਰ ਆ?
ਇਹ ਪਚਵੰਜਾ ਜੀ।
ਤੇ ਖਿੱਚੀ ਜਾਂਦਾ ਵਧੀਆ
ਆਹ ਵੇਖ ਲਓ, ਖਿੱਚੀ ਜਾਂਦਾ ਹੈ
ਵੀ, ਕੋਈ ਦਿੱਕਤ ਨਹੀਂ ਹੈਗੀ?
ਆਰਾਮ ਨਾਲ, ਆਰਾਮ ਨਾਲ ਚੱਲੀ ਜਾਂਦਾ, ਆਰਾਮ ਨਾਲ, ਕੋਈ ਰੌਲਾ ਨਹੀਂ, ਕੁਛ ਨਹੀਂ।
ਨਹੀਂ ਤੇ ਇਹ ਤੁਹਾਡੇ ਕੋਲ ਕੋਈ ਹੋਰ ਟਰੈਕਟਰ ਵੀ ਹੈਗਾ ਵੀ ਹਲ ਕੀ ਇਹਦੇ ਆ ਕਿ ਹੋਰ ਕਿਸੇ ਦੇ ਆ?
ਹਾਂ ਨਹੀਂ, ਦੂਜੇ ਤੇ ਵੱਡੇ ਤੇ ਆ, ਨੱਬੇ ਹਾਰਸ ਪਾਵਰ ਦੇ।
ਅੱਛਾ, ਟਰੈਕਟਰ ਤੁਹਾਡੇ ਕੋਲ ਹੋਰ ਵੀ ਹੈਗਾ ਨੱਬੇ।
ਪ੍ਰੀਤ ਪ੍ਰੀਤ ਆ, ਪ੍ਰੀਤ।
ਅੱਛਾ, ਉਹ ਪ੍ਰੀਤ ਆ ਨੱਬੇ ਹਾਰਸ ਪਾਵਰ।
ਹਾਂਜੀ ਹਾਂਜੀ,
ਤੇ ਇਹ ਵੀਰੇ ਇੱਕ ਵੀ ਤੁਸੀਂ ਹੁਣ ਹੋਰ ਹੀ ਦੁਬਿਧਾ ਚ ਪਾਤਾ ਵੀ ਇਹ ਵਧੀਆ ਖਿੱਚੀ ਜਾਂਦਾ,
ਵਧੀਆ ਵਧੀਆ ਖਿੱਚਦਾ ਜੀ, ਬੜੇ ਮੌਜ ਨਾਲ ਆਰਾਮ ਨਾਲ ਚੱਲਦਾ ਹੈ।
ਤੇ ਉਹਦੇ ਮਗਰ ਕਾਹਤੋਂ ਨਹੀਂ ਪਾਏ ਫਿਰ ਜੇ ਹਲ ਉਹਦੇ ਆ ਤੇ?
ਇਹ ਟਰੈਕਟਰ ਚਲਾਉਣਾ ਇਹ ਤਾਂ ਸਮਝ ਲਓ ਜਿਹੋ ਜੀ ਗੱਡੀ ਚਲਾ ਲਈ ਥਾਰ, ਉਹਦੇ ਵਰਗਾ ਨਜ਼ਾਰਾ।
ਹਾਂਜੀ,
ਇਹ ਤਾਂ ਨਜ਼ਾਰਾ ਨਾਲ ਟਰੈਕਟਰ ਚੱਲਦਾ।
ਵੀ ਇਹ ਚਲਾਉਣ ਚ ਜ਼ਿਆਦਾ ਵਧੀਆ ਲੱਗਦਾ ਤਾਂ।
ਇਹ ਚਲਾਉਣ 'ਚ ਤਾਂ ਐਡਾ ਹੀ ਵਧੀਆ ਨਾ, ਜਿਵੇਂ ਥਾਰ ਗੱਡੀ ਚਲਾ ਲਈ ਨਾ, ਉਹ ਚੀਜ਼ ਆ।
ਹਾਂਜੀ
ਤਾਂ ਕਰਕੇ ਉਹਨੂੰ ਛੱਡ ਕੇ ਸੇਕ ਨਹੀਂ ਇਹਦੇ ਪੈਂਦਾ ਭੋਰਾ ਵੀ ਪੈਰਾਂ ਨੂੰ, ਭਲਾ ਪਜਾਮਾ ਪਾਓ ਭਲਾ ਨਾ ਪਾਓ, ਉਵੇਂ ਬਹਿ ਜਾਓ ਉੱਤੇ।
ਹਾਂਜੀ, ਅੱਛਾ, ਮੈਂ ਵੈਸੇ ਤਾਂ ਵੀਡੀਓ ਵੀਡੀਓ ਦੇ ਵਿੱਚ ਵੈਸੇ ਤਾਂ ਵੀਰਾਂ ਨੂੰ ਪਤਾ ਲੱਗ ਹੀ ਗਿਆ ਨਾ, ਆਵਾਜ਼ ਬੂਝ ਤਾਂ ਨਹੀਂ ਇਹਦੀ ਆਈ।
ਹੱਥਾਂ ਪੈਰਾਂ 'ਚ ਹੈਗੀਆਂ ਨਹੀਂ ਹੈਗੀਆਂ।
ਯਾਰ ਕੁਛ ਕੁ ਨਾ ਮੇਰੇ ਵੀਰ ਨਾ ਕਮੈਂਟ ਕਮੈਂਟ ਕਰਦੇ ਹੁੰਦੇ, ਕਿਉਂਕਿ ਮੇਰਾ ਨਾ ਪੇਜ ਆ YouTube ਤੇ Facebook ਤੇ ਵੀ ਮੈਂ ਨਾ ਵੀਡੀਓ ਪਾਉਂਦਾ ਰਹਿਣਾ, ਤੇ ਉਹ ਵੀਰਾਂ ਦੇ ਨਾ ਥੱਲੇ ਸਵਾਲ ਹੁੰਦੇ ਵੀ ਤੂੰ ਸਾਰਿਆਂ ਦੀ ਤਾਰੀਫ ਕਰਦਾ ਇੱਦਾਂ ਉੱਦਾਂ।
ਅੱਛਾ ਅੱਛਾ, ਠੀਕ ਠੀਕ ਆ।
ਮੈਂ ਕਿਹਾ ਅੱਜ ਆਪਾਂ ਨਾ ਕਿਸਾਨ ਵੀਰ, ਜ਼ਿਮੀਂਦਾਰ ਵੀਰ ਤੋਂ ਸੱਚ ਸੱਚ ਗੱਲਾਂ ਹੀ ਪੁੱਛਦੇ ਆ, ਤਾਂ ਕਰਕੇ ਤੁਹਾਨੂੰ ਘੇਰਿਆ ਮੈਂ, ਨਹੀਂ ਤੇ ਆਪਾਂ ਨਾ ਤੁਹਾਨੂੰ ਤੰਗ ਨਹੀਂ ਸੀ ਕਰਨਾ।
ਨਹੀਂ ਹੁਣ ਮੈਂ
ਬਸ ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਣਾ, ਬਸ ਥੋੜ੍ਹੀ ਜਿਹੀ ਜਾਣਕਾਰੀ ਇਹਦੀ ਆਪਾਂ ਨੂੰ।
ਠੀਕ ਠੀਕ,
ਤੇ ਬਾਈ ਮੇਰਾ ਜੋ ਵੀ ਦੱਸੋਗੇ ਦੱਸਿਓ ਸੱਚ,
ਲਓ ਲਓ, ਸਹੀ ਆ ਜੋ ਵੀ ਹੋਇਆ। ਪੰਜ ਦੋ ਹਜ਼ਾਰ ਇੱਕੀ ਦਾ ਟਰੈਕਟਰ ਆ ਮੇਰੇ ਕੋਲ, ਇਹ ਨੌਵੇਂ ਮਹੀਨੇ ਦਾ ਇੱਕੀ ਚ।
ਗਲਤ ਨਹੀਂ ਕੋਈ ਦੱਸਣਾ। ਅੱਛਾ, ਇੱਕੀ ਦਾ ਤੁਹਾਡੇ ਕੋਲੇ ਆ।
ਹਾਂਜੀ,
ਕਿੰਨੇ ਸਾਲ ਹੋ ਗਏ ਇਹਨੂੰ ਚਲਾਉਂਦਿਆਂ ਨੂੰ ਤੁਹਾਡੇ ਕੋਲ?
ਆਹ ਦੂਜਾ ਟਰੈਕਟਰ ਲੈ ਲਿਆ ਮੈਂ,
ਪਹਿਲਾਂ ਪਹਿਲਾਂ ਕਿਹੜਾ ਸੀ?
ਪਹਿਲਾਂ ਵੀ ਕੁਬੋਟਾ ਹੀ ਸੀ।
ਅੱਛਾ, ਪਹਿਲਾਂ ਵੀ ਕੁਬੋਟਾ ਸੀ, ਹੁਣ ਇਹ ਦੂਜਾ ਟਰੈਕਟਰ।
ਹਾਂਜੀ, ਦੂਜਾ ਇਹ ਵੀ ਪਚਵੰਜਾ ਜ਼ੀਰੋ ਦੋ ਹੀ ਸੀ, ਉਹ ਵੀ
ਪਹਿਲਾਂ ਕੁਬੋਟਾ ਕਿਹੜਾ ਸੀ ਬਾਈ ਆਪਣੇ ਕੋਲ? ਉਹ ਟੂ ਵੀਲਰ ਕਿ ਫੋਰ ਵੀਲਰ?
ਉਹ ਵੀ ਫੋਰ ਵੀਲ ਸੀਗਾ।
ਉਹ ਵੀ ਫੋਰ ਵੀਲ। ਵੀ ਇੰਨਾ ਜ਼ਿਆਦਾ ਵਧੀਆ ਤੁਹਾਨੂੰ ਲੱਗਦਾ ਹੈ? ਹੈਂ?
ਹਾਂ, ਵਧੀਆ ਹੀ ਬਹੁਤ ਆ, ਚਲਾਉਣ 'ਚ ਸੇਕ ਨਹੀਂ ਆਉਂਦਾ।
ਅੱਛਾ ਜੀ,
ਬਾਕੀ ਕੋਈ ਇਹਦਾ ਖੜਕਾ ਨਹੀਂ, ਉੱਤੇ ਬਹਿ ਕੇ ਫੋਨ ਵੀ ਸੁਣੀ ਜਾ, ਜਿਵੇਂ ਮਰਜ਼ੀ ਚੱਲੇ ਜਾਂਦੇ ਤੇ ਸੁਣੋ, ਕੋਈ ਆਵਾਜ਼ ਨਹੀਂ, ਭੋਰਾ ਜਿੰਨੀ ਆਵਾਜ਼ ਨਹੀਂ ਆਉਂਦੀ ਉੱਤੇ ਤੁਹਾਨੂੰ, ਅਗਲੇ ਬੰਨੇ ਆਵਾਜ਼ ਨਹੀਂ ਸੁਣੂਗੀ ਵੀ ਫੋਨ ਦੀ।
ਦੇਖੋ ਆਵਾਜ਼ ਬੂਝ ਦੀ ਦਿੱਕਤ। ਅੱਛਾ ਜੀ, ਤੇ ਇਹਦਾ ਵੀਰੇ ਤੇਲ ਦਾ ਖਰਚਾ ਕਿੰਨਾ ਗਾ
ਹੂੰ ਤੇ ਤੇਲ ਦਾ ਘੰਟੇ ਦਾ ਸਾਢੇ ਚਾਰ ਪੰਜ ਲੀਟਰ ਆ।
ਘੰਟੇ ਦਾ?
ਹਾਂ, ਮੰਨ ਲਓ ਵੀ ਕਿੱਲੇ ਨੂੰ ਡੇਢ ਕੁ ਲੀਟਰ ਦੇ ਹਿਸਾਬ ਨਾਲ ਹੀ ਆਉਂਦਾ।
ਡੇਢ ਕੁ ਲੀਟਰ।
ਹਾਂ, ਡੇਢ ਕੁ ਲੀਟਰ ਦੇ ਹਿਸਾਬ ਨਾਲ ਕਿੱਲੇ ਕੁ ਦਾ ਪੈਂਦਾ।
ਦੂਜੇ ਟਰੈਕਟਰ ਨਾਲ ਔਸਤ ਜੇ ਲਾਈਏ ਆਪਾਂ,
ਦੂਜਿਆਂ ਨਾਲ ਤਾਂ ਬਹੁਤ ਫਰਕ ਆ ਡੀਜ਼ਲ ਦਾ, ਬਹੁਤ ਜ਼ਿਆਦਾ ਫਰਕ ਆ।
ਬਹੁਤ ਜ਼ਿਆਦਾ ਫਰਕ ਆ।
ਹੁਣ ਦੂਜੇ ਤਾਂ ਖਿੱਚੀ ਆਉਂਦੇ। ਮੈਂ ਹੁਣ ਘੱਟੋ ਘੱਟ ਤੁਸੀਂ ਮੰਨਣਾ ਨਹੀਂ, ਮੈਂ ਪੰਜਵੀਂ ਤੋਂ ਟਰੈਕਟਰ ਚਲਾਉਣ ਲੱਗਿਆ, ਪੰਜਵੀਂ ਤੋਂ ਟਰੈਕਟਰ ਚਲਾਉਣ ਲੱਗਿਆ ਮੈਂ।
ਆ ਜਾਓ ਆਪਾਂ। ਕਦੋਂ ਤੋਂ ਜੀ? ਅੱਛਾ ਜੀ, ਆਪਣੇ ਜੀ।
ਹਾਂਜੀ, ਹੁਣ ਮੇਰੀ ਪੰਤਾਲੀ ਸਾਲ ਉਮਰ ਹੋ ਗਈ ਆ।
ਅੱਛਾ ਜੀ, ਆਪਣੇ ਜ਼ਿਮੀਂਦਾਰ ਭਰਾ ਜਿੰਨੇ ਵੀ ਆਪਣੇ ਹੁਣ ਗਾਂਹ ਆਪਣੇ ਵੀ ਬੱਚੇ ਆ ਉਹਨਾਂ ਨੂੰ।
ਹੂੰ ਤੇ ਆਹ ਜਿਹੜੀ ਜ਼ਮੀਨ ਆ ਨਾ ਜਿਹੜੀ, ਇਹ ਸਭ ਤੋਂ ਗਾਡਰ ਜ਼ਮੀਨ ਆ, ਜਿਹਨੂੰ ਲੋਹਾ ਹੀ ਕਹਿ ਲਓ ਵੀ ਲੋਹਾ ਹੀ ਪੱਟਣਾ, ਲੋਹਾ ਵੀ ਟੁੱਟ ਜੂਗਾ, ਇਹ ਨਹੀਂ ਟੁੱਟਦੀ ਵਾਹੁਣ ਲੱਗਿਆ।
ਹਾਂ, ਕੈੜੀ ਇਹ ਨਹੀਂ ਟੁੱਟਦੀ ਹੈ।
ਹਾਂ,
ਆਪਾਂ ਇੱਕ ਟਰੈਕਟਰ ਰੋਕੀਏ, ਵੀਰਾਂ ਨੂੰ ਨਾ ਹਾਲ ਗਿਣਾਉਣੇ ਆਪਾਂ, ਕਿਸੇ ਵੀਰ ਨੂੰ ਵਹਿਮ ਨਾ ਰਵੇ।
ਰੋਕ ਦੇ
ਵੀਰੇ ਇੱਕ ਮਿੰਟ ਰੋਕਿਓ। ਲਓ ਜੀ, ਅੱਜ ਅਸੀਂ ਵੀ ਮਿੱਟੀ ਨਾਲ ਭਰਾਂਗੇ, ਪਰ ਕੋਈ ਗੱਲ ਨਹੀਂ। ਨੰਨੇ ਆਇਆ ਦਿਖਾਈਏ ਆਪਾਂ ਵੀਰਾਂ ਨੂੰ
ਨਹੀਂ ਗਿਣੋ
ਕਿੰਨੇ ਹਾਲ ਆ, ਆਪਾਂ ਵੀਰਾਂ ਨੂੰ ਗਿਣ ਕੇ ਦਿਖਾ ਦਈਏ, ਕੋਈ ਵੀਰ ਐ ਨਾ ਕਵੇ ਘੱਟ ਵਾਧਾ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ, ਨੌ ਤੇ ਅੱਠ ਸਤਾਰਾਂ, ਸਤਾਰਾਂ ਹਾਲ।
ਸਤਾਰਾਂ ਵਾਲਾ ਪੂਰੇ
ਨਹੀਂ ਇਹ
ਹਾਲ ਵੀ ਹੈਵੀ ਆ, ਕੋਈ ਮਾੜੇ ਹਾਲ ਵੀ ਨਹੀਂ ਗੇ,
ਹਾਂ ਹਾਲ ਤਾਂ ਮੈਂ ਚੱਲਣੇ ਵੀ ਨਹੀਂ ਮਾੜੇ ਵੀਰੇ,
ਮਾੜੇ ਤਾਂ ਉਹਦੇ ਖਿੱਲਰ ਜਾਂਦੇ ਆ।
ਖਿੱਲਰ ਜਾਣੇ ਆ। ਤੇ ਇਹ ਇਸ ਟਰੈਕਟਰ ਤੋਂ ਵੀਰੇ ਹੋਰ ਤੁਸੀਂ ਕਿਹੜਾ ਕਿਹੜਾ ਕੰਮ ਲੈਂਦੇ ਹੋ?
ਸਾਰੇ ਹੀ ਲੈਂਦੇ ਆ, ਪਲਾਉ ਵੀ ਪਾ ਲੈਂਦੇ ਆ, ਤਵੀਆਂ ਵੀ ਆ, ਉਨੱਤੀ ਤਵੀਆਂ ਸਾਡੇ ਕੋਲੇ।
ਆ ਜਾਓ ਵੀਰ ਜੀ ਤੁਸੀਂ ਵੀ। ਅੱਛਾ ਬਾਈ ਸਾਡਾ ਸੰਗ ਦਾ, ਚਲੋ ਕੋਈ ਗੱਲ ਨਹੀਂ।
ਸੰਦ ਸਾਰੇ ਸਾਡੇ ਕੋਲੇ ਵੱਡੇ ਟਰੈਕਟਰ ਵਾਲੇ ਹੀ ਆ, ਸਾਰੇ ਵੱਡੇ ਵਾਲੇ ਹੀ ਆ, ਨੱਬੇ ਵਾਲੇ ਸੰਦ ਆ ਸਾਡੇ ਕੋਲੇ।
ਅੱਛਾ ਜੀ, ਸਾਰੇ ਇੰਪਲੀਮੈਂਟ ਠੀਕ ਹੈ ਵੀਰੇ,
ਪਾਉਣੇ ਚਲਾਉਣੇ ਅਸੀਂ ਇਹ ਵੀ ਆ ਨਾਲ, ਉਹੀ ਪਾ ਕੇ,
ਚਲਾਉਣੇ। ਤੇ ਫਿਰ ਵੱਡਾ ਟਰੈਕਟਰ ਤਾਂ ਮੈਨੂੰ ਲੱਗਦਾ ਜਿਹੜੇ ਹਿਸਾਬ ਨਾਲ ਤੁਸੀਂ ਦੱਸੀ ਜਾਂਦੇ ਹੋ ਆਰਾਮ ਤੇ ਹੀ ਆ।
ਉਹ ਤਾਂ ਆਰਾਮ ਤੇ ਹੁੰਦਾ ਘਰੇ।
ਚੱਲ ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਉਹ ਵੀ ਆਪਦੀ ਜਗ੍ਹਾ ਵਧੀਆ, ਕਿਉਂਕਿ ਉਹ ਵੀ ਜੀ ਹਾਂ ਜ਼ਿਮੀਂਦਾਰ।
ਨਹੀਂ ਉਹ ਵੀ ਵਧੀਆ ਕਾ ਆਪਦੀ ਥਾਂ ਤੇ ਵਧੀਆ ਟਰੈਕਟਰ ਸਾਰੇ ਵਧੀਆ, ਡਰਾਈਵਰ ਵਧੀਆ ਹੋਣਾ ਚਾਹੀਦਾ। ਮੇਨ ਗੱਲ ਆ ਡਰਾਈਵਰ ਦੇ ਹੱਥ 'ਚ।
ਅੱਛਾ ਜੀ।
ਜੇ ਤੁਹਾਡਾ ਡਰਾਈਵਰ ਹੀ ਮਾੜਾ, ਉਹਨੂੰ ਇਹ ਨਹੀਂ ਪਤਾ ਵਾਹੁਣ ਦਾ ਨਹੀਂ ਕਿਵੇਂ ਵਾਹੁਣਾ, ਫਿਰ ਉਹਨੂੰ ਭਲਾ ਇੱਕ ਸੌ ਵੀਹ ਹਾਰਸ ਪਾਵਰ ਟਰੈਕਟਰ ਫੜਾ ਦਿਓ, ਉਹਦੇ ਤੋਂ ਉਹ ਵੀ ਨਹੀਂ ਵਗਣਾ।
ਹਾਂ ਹਾਂਜੀ, ਉਹ ਵੀ ਨਹੀਂ ਵਗਣਾ। ਇਹ ਗੱਲ ਤੁਸੀਂ ਜਮਾਂ ਹੀ ਨਾ ਪਤੇ ਦੀ।
ਠੀਕ ਹੈ ਨਾ? ਜੇ ਤੁਹਾਡਾ ਡਰਾਈਵਰ ਚੰਗਾ ਹੋਊਗਾ, ਇਸੇ ਟਰੈਕਟਰ ਨੂੰ ਹੋਵੇ ਤੁਹਾਡੇ ਸਾਹਮਣੇ ਖਿਚਾਈ ਉਹਨੇ ਕਿ ਨਹੀਂ? ਤੁਹਾਨੂੰ ਉਨੱਤੀ ਤਵੀਆਂ ਨੇ, ਉਹ ਵੀ ਪਾ ਕੇ ਵਿਖਾ ਦਿੰਦੇ ਇਹਦੇ ਮਗਰ।
ਹੂੰ। ਉਨੱਤੀ ਤਵੀਆਂ ਆਪਣੇ ਕੋਲ ਹੈਗੀਆਂ, ਤੇ ਇਹ ਖਿੱਚੂਗਾ, ਇਹ ਇਹ ਟਰੈਕਟਰ ਖਿੱਚ।
ਉਨੱਤੀ ਤਵੀਆਂ ਸੰਗਰੀਏ ਨਾਲ ਦੀਆਂ ਇਹ ਇਹੋ ਹੀ ਖਿੱਚੂਗਾ।
ਤੁਹਾਡੇ ਕੋਲ ਸਮਾਂ ਹੈਗਾ?
ਸਮਾਂ ਹੈਗਾ, ਕੱਢ ਲੈਂਦੇ ਸਮਾਂ, ਕੋਈ ਨਹੀਂ ਤਾਂ ਸਮੇਂ ਨੂੰ ਕਿਹੜੀ ਗੱਲ ਹੈ।
ਹਾਂ ਠੀਕ ਆ।
ਖੇਤ ਵਾਹੁਣਾ ਹੀ ਆ ਨਾਲ ਦਾ। ਉਧਰ ਵਾਹੁਣਾ ਆਪਾਂ, ਉਧਰ ਆਪਾਂ ਤੁਹਾਨੂੰ ਤਵ- ਤਵੀਆਂ ਪਾ ਕੇ ਵਿਖਾ ਦਿੰਦੇ ਉਨੱਤੀ।
ਅੱਛਾ ਜੀ, ਆਪਾਂ ਉਨੱਤੀ ਤਵੀਆਂ ਵੀ ਦਿਖਾ ਦਿੰਦੇ, ਤੁਸੀਂ ਜੁੜੇ ਰਹੋ ਆਪਣੇ ਨਾਲ।
ਹੂੰ
ਇਹ ਟਰੈਕਟਰ ਦੀਆਂ ਨਾ ਬਾਈ ਮੇਰਾ ਨਾ ਕੁੱਲ ਮਿਲਾ ਕੇ ਨਾ ਖੂਬੀਆਂ ਮੈਂ ਬੜੀਆਂ ਸੁਣੀਆਂ ਨੇ, ਮੈਨੂੰ ਇਹਦੀ ਕੋਈ ਕਮੀ ਦੱਸ। ਮੈਂ ਤਾਂ ਨਾ
ਕਮੀ ਇਹ ਚ ਹੈ ਹੀ ਨਹੀਂ ਜੀ, ਕਮੀ ਵਾਲੀ ਤਾਂ ਗੱਲ ਹੀ ਨਹੀਂ ਕੋਈ। ਇਹਦੀ ਕਮੀ ਕੱਢ ਦੇਵੇ ਤੇ ਮੰਨ ਜਾਂਗੇ ਆਪਾਂ।
ਨਹੀਂ ਆਪਾਂ ਕੱਢਣੀ ਆ ਨਾ, ਕਿਉਂਕਿ ਫਿਰ ਗੱਲ ਉੱਥੇ ਹੀ ਆ ਜਾਂਦੀ ਏ,
ਕਮੀ ਨਿਕਲਣੀ ਨਹੀਂ ਇਹਦੇ 'ਚ, ਹੈ ਹੀ ਨਹੀਂ ਕਮੀ। ਤੁਸੀਂ ਸਮਝ ਲਓ ਵੀ ਜੇ ਇਹਦੇ 'ਚ ਕਮੀ ਕੋਈ ਕੱਢ ਗਿਆ, ਫਿਰ ਸਮਝ ਲਓ ਟਰੈਕਟਰ ਫੇਲ ਖਤਮ ਆ।
ਖਤਮ ਆ।
ਕਮੀ ਨਹੀਂ ਕੋਈ ਕੱਢ ਸਕਦਾ ਇਸ ਟਰੈਕਟਰ 'ਚੋਂ।
ਨਹੀਂ ਇਹਦੀਆਂ
ਗੇਅਰ ਤੁਸੀਂ ਕੋਈ ਵੀ ਟਰੈਕਟਰ ਕੰਪਨੀ ਦਾ ਲੈ ਲਓ, ਚੌਥੇ ਤੋਂ ਤੀਜਾ ਭਜਾ ਕੇ ਗੇਅਰ ਪਾ ਦਿਓ, ਟਰੈਕਟਰ ਆਵਾਜ਼ ਕਰ ਜੂਗਾ।
ਹਾਂਜੀ ਹਾਂਜੀ,
ਜੇ ਕਰ ਗਿਆ ਤਾਂ ਦੱਸ ਦਿਓ ਜੇ।
ਇਹ ਨਹੀਂ ਕਰਦਾ।
ਇਹ ਨਾ ਗੇਅਰ ਗੇਅਰ ਨਾ ਆਵਾਜ਼ ਕਰੂ ਇਹਦਾ ਗੇਅਰ।
ਹੁਣ ਇਹ ਫੋਰ ਬਾਈ ਫੋਰ ਚ ਹੀ ਚੱਲਦਾ ਸੀ ਹਨਾ, ਵੈਸੇ ਇਹ ਤਾਂ ਗੱਲ ਪੱਕੀ ਆ ਕਿਉਂਕਿ ਹਾਂ, ਕਿਉਂਕਿ ਟੂ ਵੀਲ ਤਾਂ
ਹਾਂਜੀ, ਇਹ ਵੱਡੇ ਸੰਦ 'ਚ ਫੋਰ ਬਾਈ ਫੋਰ ਚੱਲਣਾ ਜੀ, ਟੂ ਵੀਲ ਨਹੀਂ, ਨਿੱਕੇ ਨਿੱਕੇ ਸੰਦ ਚੱਲੂ ਟੂ ਵੀਲ, ਵੱਡੇ ਤੇ ਨਹੀਂ।
ਹੂੰ। ਤੁਸੀਂ ਵੀਰੇ ਇਹਦੇ ਤੋਂ ਖੇਤ ਦੇ ਵਿੱਚ ਮਤਲਬ ਜਦੋਂ ਆਪਾਂ ਹੁਣ ਤੁਸੀਂ ਸਤਾਰਾਂ ਪਾ ਲਏ ਹਨਾ, ਇਹ ਤੋਂ ਬਾਅਦ ਉਨੱਤੀ ਤਵੀਆਂ, ਇਹਦੇ ਤੋਂ ਹੋਰ ਰੂਟਾਵੀਟਰ ਦਾ ਕਿਹੜਾ ਕਿਹੜਾ ਕੰਮ ਲੈਂਦੇ?
ਹਾਂਜੀ, ਰੂਟਾਵੇਟਰ, ਸੁਪਰ ਸੀਡਰ, ਤੂੜੀ ਵਾਲੀ ਮਸ਼ੀਨ।
ਇਹਦੇ ਮਗਰ ਰੂਟਾਵੀਟਰ ਕਿੰਨੇ ਫੁੱਟਾ ਚਲਾਉਂਦੇ?
ਅੱਠ ਹੀ ਅੱਠ ਅੱਠ ਫੁੱਟ ਸੁਪਰ ਸੀਡਰ, ਅੱਠ ਫੁੱਟੇ ਨਾਲ ਕਣਕ ਕੇਰਦੇ ਆ।
ਅੱਠ, ਪੂਰਾ ਮਜ਼ੇ ਨਾਲ ਖਿੱਚਦਾ। ਅੱਛਾ ਜੀ।
ਆਹ ਪੈਲੀ 'ਚ ਕੇਰਦੇ, ਨਾਲੇ ਆਹ ਵੇਖ ਲਓ ਪੈਲੀ ਥੱਲਿਓਂ ਥੱਲਿਓਂ ਫੜ ਕੇ ਮਿੱਟੀ ਵੇਖੋ ਇਹਦੀ।
ਪਹਿਲੀ ਤਾਂ ਇਹ ਆਪਣਾ ਏਰੀਆ ਦੱਸੀਏ ਕਈ ਵੀਰਾਂ ਨੂੰ, ਉੱਥੋਂ ਹੀ ਪਤਾ ਲੱਗ ਜੂ ਆਪਣਾ ਏਰੀਆ ਕਿਹੜੀ ਜਗ੍ਹਾ ਜ਼ਮੀਨ ਪੈ ਜਾਂਦੀ।
ਇਹ ਇਹ ਜੀਰਾ ਤਹਿਸੀਲ ਆ, ਪਿੰਡ ਘੁਆਲਾ।
ਪਿੰਡ ਕਵਾਲਾ।
ਹਾਂ, ਤੇ ਪੂਰੇ ਜੀਰੇ ਦੀ ਮੰਨੀ ਹੋਈ ਜ਼ਮੀਨ ਹੈ ਇੱਥੇ, ਤਹਿਸੀਲ ਤੋਂ ਵੀ ਸਭ ਤੋਂ ਮੰਨੀ ਜ਼ਮੀਨ ਇਹ ਆ ਕੜਲੀ,
ਤੇ ਜਿਹੜੇ ਵੀਰਾਂ ਨੂੰ ਵੀ ਕਿਹੜੀ ਵੀ ਕੈੜੀ ਜਿਹਨੂੰ ਆਪਾਂ ਕਹੇ ਸੀਮੈਂਟ, ਹਾਂ
ਜਿਹਨੂੰ ਕਹਿੰਦੇ ਸੀਮੈਂਟ, ਉਹ ਚੀਜ਼ ਇਹ ਆ ਜੀਰੇ ਦੀ ਤਹਿਸੀਲ ਦੀ ਜ਼ਮੀਨ ਇਹ।
ਕਿਉਂ ਨਾ ਮੈਂ ਵੀ ਨਾ ਚਲਾ ਕੇ ਵੇਖਾਂ। ਆ ਜਾਓ ਮੇਰਾ ਵੀਰ, ਹੈਗਾ ਸਮਾਂ, ਆਪਾਂ ਮਾੜਾ ਗੇੜਾ ਕੱਢੀਏ, ਆ ਜਾਓ ਤੁਸੀਂ ਵੀ ਨਾਲ ਹੀ।
ਤੁਸੀਂ ਵੇਖ ਲਓ, ਕੱਢੋ ਕੱਢੋ ਗੇੜਾ।
ਤੇ ਇਹਦੇ ਕੰਟਰੋਲਰ ਕੰਟਰੋਲਰ ਬੰਨਣਾ ਪੈਂਦਾ ਕਿ ਖਿੱਚੂਗਾ ਐਂ?
ਬਸ ਬਸ ਤੁਸੀਂ ਸੱਟੋ ਲਿਫਟ 'ਚ ਚੱਲੂ ਐਵੇਂ ਹੀ।
ਦੋਨੇ ਲੀਵਰ ਸੁੱਟ ਕੇ ਚੱਲੂ।
ਹੂੰ ਹੂੰ ਬਸ ਆਵੇ
ਆ ਜਾਓ ਵੀ, ਆ ਜਾਓ ਇੱਧਰ ਆ ਜਾਓ ਤੁਸੀਂ।
ਮੈਂ ਉਧਰ ਪਾਵਾਂ ਕਿੱਧਰ ਇੱਧਰ ਉੱਧਰ ਚੱਲਦਾ ਮੈਂ।
ਮੈਂ ਤਾਂ ਨਾ ਮੈਂ ਕਿਸਾਨ ਵੀਰ ਨੂੰ ਵੀ ਤੰਗ ਕਰਨ ਲੱਗਾ ਤੇ ਪਰ ਤੁਹਾਨੂੰ ਆਪਾਂ ਖੁਸ਼ ਕਰ ਦੇਣਾ, ਆਪਾਂ ਜ਼ਿਆਦਾ ਦੂਰ ਨਹੀਂ ਉਹਨੇ, ਇੱਥੋਂ ਹੀ ਆਪਾਂ ਗੇੜਾ ਕੱਢਦੇ ਹਾਂ। ਹਾਂ ਇੱਥੋਂ ਹੀ ਆਪਾਂ ਕੱਢ ਲੈਂਦੇ ਹਾਂ ਜੀ। ਇਹਦੇ ਵੀਰ ਜੀ ਕਿਹੜੇ ਗੇਅਰ ਚ ਇਹਨੂੰ ਆਪਾਂ ਲਾਈਏ?
ਇਹਨੂੰ ਮੀਡੀਅਮ ਦੂਜੇ ਚ ਲਾਓ।
ਮੀਡੀਅਮ ਦੂਜੇ 'ਚ। ਵਾਹਿਗੁਰੂ, ਇੱਥੋਂ ਦੂਜਾ, ਇਹ ਮੀਡੀਅਮ ਤੇ ਇੱਥੋਂ ਦੂਜਾ।
ਆਵੇ ਇਧਰੋਂ ਦੂਜਾ ਪਰਲਾ ਲੀਵਰ ਥੱਲੇ ਕਰ ਦਿਓ। ਚਲੋ ਹਾਂਜੀ, ਚੱਕਰ ਕਰ ਲਓ ਇਹਦੇ।
ਠੀਕ ਆ ਜੀ। ਹਾਂ ਹਾਂ, ਇਹ ਕਿੰਨੇ ਤੇ ਕੱਢੇ ਆ?
ਆ ਵੇਲੋ ਹੁਣ ਤਾਰਾਂ ਵਾਲਾ ਮੋੜ ਤੇ ਟਰੈਕਟਰ ਨੂੰ ਕੁਛ ਹੁੰਦਾ।
ਆਪਾਂ ਤਾਂ ਬ੍ਰੇਕ ਵੀ ਨਹੀਂ ਨੱਪੀ, ਆਪੇ ਮੁੜ ਮਰ ਗਿਆ।
ਹਾਂ, ਮੋੜ ਤੇ ਆ ਨਾਲੇ, ਨਹੀਂ ਤਾਂ ਮੋੜ ਤੇ ਟਰੈਕਟਰ ਦੱਬ ਜਾਂਦਾ ਹਾਲਾਂ ਦੇ।
ਹਾਂ ਹਾਂ, ਆਪਾਂ ਇਹ ਆਪਣੇ ਵੀਰ ਤੋਂ ਦੂਰ, ਆਪਾਂ ਦੋਵੇਂ ਲੀਵਰ ਸੁੱਟਤੇ, ਕੋਈ ਚੱਕਰ ਤਾਂ ਨਹੀਂ? ਦੋਨੇ ਲੀਵਰ ਖਿੱਚ ਲੂਗਾ,
ਸਰ ਜੋ ਹੁਣ ਤੁਸੀਂ ਚੈੱਕ ਕਰ ਲਓ ਜਿਵੇਂ ਹੁੰਦਾ, ਤਸੱਲੀ ਕਰ ਲਓ ਹੁਣ ਮਾੜੀ ਜੀ, ਪੂਰੀ ਤਸੱਲੀ ਕਰ ਲਾ, ਫੇਰ ਹੀ ਥੱਲੇ ਉਤਰਾਂਗੇ ਆਪਾਂ ਹੁਣ।
ਪੂਰੀ ਤਸੱਲੀ ਕਰ ਲਈਏ।
ਆ ਵੀ ਦੋਵੇਂ ਸੱਟ ਲਾ ਜੇ, ਬ੍ਰੇਕ ਲਾਉਣੀ ਮਾੜੀ ਮਾੜੀ ਬ੍ਰੇਕ ਵੀ ਲੱਗਣੀ।
ਨਹੀਂ, ਆਪਾਂ ਬ੍ਰੇਕ ਲਾਈ ਨਹੀਂ, ਮੁੜੀ ਜਾਂਦਾ ਵਧੀਆ।
ਨਹੀਂ ਨਹੀਂ, ਆ ਕੇ ਵੇਖ ਲੈ ਨਾਲ ਮੇਰੇ।
ਆ ਦੇਖੋ, ਮੈਨੂੰ ਦਿਖਾ ਦੀ, ਆਪਾਂ ਬ੍ਰੇਕ ਤੋਂ ਬਿਨਾਂ ਹੀ ਮੋੜਦੇ ਪਏ ਆ। ਨੰਨੂ ਆਇਆ, ਲੀਵਰ ਦਿਖਾ ਦੋਨੇ ਵੀਰਾਂ ਨੂੰ, ਸ਼ੰਕਾ ਨਾ ਰਵੇ। ਦੂਜਾ ਮੀਡੀਅਮ ਸੀਗਾ ਤੇ ਦੋਨੇ ਲੀਵਰ ਥੱਲੇ, ਪੂਰੇ ਥੱਲੇ ਆ, ਇਦੋਂ ਥੱਲੇ ਆ ਜਾਂਦਾ ਨਹੀਂ, ਪੂਰੇ ਥੱਲੇ ਆ। ਤੇ ਟਰੈਕਟਰ ਦੇ ਕੋਲ ਹੀ ਅਸੀਂ।
ਇੱਧਰ ਆ ਜਾ, ਘੱਟੇ ਤੋਂ ਇੱਧਰ ਹੋ ਜਾਓ।
ਹਾਂ, ਕੋਈ ਨਹੀਂ, ਘੱਟੇ ਸਾਨੂੰ ਆਵਾਜ਼ ਆਪਾਂ ਨਾ ਫੁੱਲ ਰੇਸ ਆ, ਟਰੈਕਟਰ ਦਾ ਸਾਊਂਡ ਵੀ ਤੁਹਾਨੂੰ ਪਤਾ ਲੱਗ ਜਾਣਾ, ਫੁੱਲ ਰੇਸ ਆ। ਆਪਾਂ ਵੀਰੇ ਨੂੰ ਵਾਹੁਣ ਦਈਏ, ਆਪਾਂ ਥੱਲੇ ਗੱਲਾਂ ਬਾਤਾਂ ਕਰ ਲੈਂਦੇ ਆ। ਆਜੋ। ਗੱਲ ਉਹ ਹੁੰਦੀ ਏ ਜਿਵੇਂ ਨਾ ਆਪਣਾ ਵੀ ਜੀ ਕਰਿਆ, ਮੈਂ ਕਿਹਾ ਵੀ ਆਪਾਂ ਵਾਹ ਕੇ ਦੇਖਦੇ, ਨਾਲੇ ਨਾਲੇ ਵੀਰਾਂ ਨੂੰ ਰਿਵਿਊ ਦਿੱਤਾ ਜਾਏਗਾ ਤੇ ਨਾਲੇ ਬਾਈ ਉਹਨਾਂ ਨੂੰ। ਤੁਸੀਂ ਵਾਹ ਲਓ ਬਾਈ, ਕੋਈ ਚੱਕਰ ਨਹੀਂ, ਤੁਸੀਂ ਕੰਮ ਕਰੋ, ਤੁਹਾਡਾ ਕੰਮ ਜ਼ਰੂਰੀ ਰੋਕਣਾ। ਤੇ ਥੋੜੀ ਨਾ ਜ਼ਮੀਨ ਹੈਗੀ ਕੈੜੀ, ਕਈ ਮੇਰੇ ਵੀਰ ਐ ਨਾ ਕਹਿਣ ਵੀ ਹਲਾਂ ਦੀ ਮੰਜੀ ਨਹੀਂ ਲੱਗੀ, ਹਨਾ ਬਾਈ? ਸਿੱਧੀ ਜੀ ਗੱਲ ਆ ਵੀ ਜ਼ਮੀਨ ਬਾਈ ਨੇ ਦੱਸਤਾ, ਤਾਂ ਮੈਂ ਵੀ ਉੱਪਰ ਬੈਠਾ ਸੀ, ਦੋਨੇ ਲੀਵਰ ਆਪਾਂ ਥੱਲੇ ਸਿੱਟਤੇ ਸੀਗੇ ਤੇ ਹਾਲੇ ਦੋ ਥੱਲੇ ਜਾਂਦੇ ਨਹੀਂਗੇ। ਇਹ ਵੀਰੇ ਜਾਂਦੇ ਹੋਣਗੇ ਫਾਲੇ ਫਾਲੇ ਜਾਂਦੇ ਮੈਨੂੰ ਲੱਗਦਾ ਇਕੱਲੇ ਥੱਲੇ, ਹਨਾ? ਫਾਲੇ ਤੇ ਥੋੜਾ ਜਿਹਾ ਉੱਪਰੋਂ ਥੱਲੇ ਚੱਲ ਜਾਂਦੇ ਹਨਾ।
ਨਹੀਂ, ਅੱਧੇ ਕ ਜਾਂਦੇ ਆ,
ਹਾਂ, ਜ਼ਮੀਨ ਬਾਹਲੀ ਕੈੜੀ ਕਰਕੇ ਨਾ ਉਹਦਾ ਚੱਕਰ ਪੈਂਦਾ।
ਬਾਕੀ ਆ ਵੀ ਨੱਬੇ ਮਗਰ ਵੀ ਪਾ ਲਾਂਗੇ ਇੱਥੇ, ਵੇਖੋ ਜੇ ਇੰਨੇ ਹੀ ਉਨੇ ਕਿ ਜਾਣੇ ਆ।
ਹਾਂ, ਆਪਾਂ ਲੀਵਰ ਹੀ ਸੁੱਟਤੇ ਵੀਰੇ ਦੇ ਇਦੋਂ ਗਾ।
ਤੁਹਾਨੂੰ ਜੇ ਬਾਹਲੀ ਨੱਬੇ ਤੇ ਵੀ ਤਸੱਲੀ ਕਰਾ ਦੇਣਾ ਆ ਕੇ ਮਗਰ, ਇੰਨੇ ਹੀ ਉਹ ਇੰਨੇ ਹੀ ਜਾਣਗੇ ਉਹਦੇ ਵੀ,
ਹਾਂ, ਕੋਈ ਆਪਾਂ ਨਾ ਕਿਸੇ ਚੀਜ਼ ਨੂੰ ਨਿੰਦਣਾ ਨਹੀਂ, ਮੈਂ ਨਹੀਂ ਤੇ ਪਾਉਣ ਨੂੰ ਤਾਂ ਬਾਈ ਪਾ ਲੈਂਦੇ ਹਨਾ, ਕਿਉਂਕਿ ਚੀਜ਼ ਤਾਂ ਤੁਹਾਡੀ ਆ ਘਰ ਦੀ। ਫਿਰ ਉਹ ਨਾ ਦੂਜੇ ਵੀਰ ਗੁੱਸਾ ਕਰਦੇ ਆ।
ਉਹ ਕਰ ਜਾਂਦੇ ਆ ਨਾ ਉਹੀ ਨਾ ਗੱਲ।
ਹਾਂ, ਉਹ ਹੁਣ ਆਪਾਂ ਇੱਕ ਤੋਂ ਦੂਜੇ ਟਰੈਕਟਰ ਨੂੰ ਮਾੜਾ ਕਹਿਤਾ ਨਾ, ਉਹਨੇ ਜਦੇ ਗੁੱਸਾ ਕਰ ਜਾਣਾ ਦੂਜੇ ਬਾਈ ਨੇ, ਉਹਨੇ ਕਹਿਣਾ ਨਹੀਂ ਯਾਰ ਵੀ ਤੁਸੀਂ ਇਹਨੂੰ ਨਿੰਦੀ ਜਾਂਦੇ।
ਹੂੰ, ਉਹ ਤਾਂ ਗੱਲ
ਚੀਜ਼ਾਂ ਸਾਰੀਆਂ ਵਧੀਆ ਯਾਰ, ਜਿਹੜਾ ਵੀ ਕੋਈ ਪ੍ਰੋਡਕਟ ਆਪਦਾ ਬਣਾਉਂਦਾ ਨਾ ਵਧੀਆ ਹੀ ਵਧੀਆ। ਤੇ ਬਾਈ ਤੂੰ ਫੇਰ ਮੈਨੂੰ ਇਹਦੀ ਕੋਈ, ਮੈਂ ਗੱਲ ਫੇਰ ਉਹੀ ਆ ਗਈ, ਮੈਂ ਇਹਦੀ ਮਾੜੀ ਗੱਲ ਕੋਈ ਸੁਣ ਕੇ ਜਾਣੀ ਆ, ਮੈਨੂੰ ਇਹਦੀ ਕੋਈ ਕਮੀ ਦੱਸ।
ਮਾੜੀ ਇਹਦੀ ਹੈ ਨਹੀਂ, ਤੇ ਦੱਸਾਂ ਕੀ ਹੋਣਾ, ਤੇ ਮਾੜੀ ਨਿਕਲਣੀ ਨਹੀਂ ਕੋਈ।
ਤੁਸੀਂ ਦੱਸਿਆ ਕਿੰਨੇ ਚਿਰ ਦਾ ਚਲਾਉਂਦੇ ਹੋ ਤੁਸੀਂ?
ਇਹ ਇੱਕੀ ਦੇ ਨੌਵੇਂ ਮਹੀਨੇ 'ਚ ਟਰੈਕਟਰ ਲਿਆਂਦਾ ਸੀ ਆਪਾਂ
ਇੱਕੀ ਦੇ ਨੌਵੇਂ। ਇਹ ਵਾਲਾ ਕਿ ਦੂਜਾ ਪਹਿਲਾ?
ਪਹਿਲਾ ਜਿਹੜਾ ਸੀ। ਇਹ ਤਾਂ ਹੁਣ ਆਇਆ ਜੀ ਇਹ ਤਾਂ ਐਰਕੀ
ਪਹਿਲਾ ਇਹ ਆਉਣ ਆਇਆ ਆਇਆ ਨਾ ਨਾ ਇੱਧਰ, ਨਾਲੇ ਘੱਟਾ ਨਾ ਆਪਣੇ ਤੇ ਪਵੇਗਾ, ਮਿੱਟੀ ਤੋਂ ਆਪਾਂ ਬਚ ਗਏ। ਟਰੈਕਟਰ ਦਾ ਵੀਰੇ ਸਾਊਂਡ ਸੂੰਡ ਦਾ ਜਮਾਂ ਹੀ ਹੈ ਨਹੀਂ ਹਨਾ।
ਨਾ ਮੈਂ ਨਾ ਭੂਰਾ ਜਿੰਨਾ ਨਹੀਂ ਨਜ਼ਾਰਾ ਆ ਜਾਂਦਾ ਉੱਤੇ ਚਲਾਉਣ ਦੇ ਚਲਾਉਣ ਨੂੰ ਤੇ।
ਤੇ ਬਈ ਜੇ ਕੋਈ ਵੀਰ ਭਰਾ ਹਨਾ ਆਪਣੀ ਵੀਡੀਓ ਵੇਖ ਕੇ ਕਿਸੇ ਨੇ ਤੁਹਾਡੇ ਤੋਂ ਕੋਈ ਸਲਾਹ ਲੈਣੀ ਹੋਵੇ, ਤੁਹਾਡਾ ਨੰਬਰ ਮੈਂ ਦੇ ਸਕਦਾ?
ਹੂੰ ਦੇ ਦਿਓ ਨੰਬਰ, ਕੋਈ ਗੱਲ ਨਹੀਂ।
ਕੋਈ ਚੱਕਰ ਤਾਂ ਨਹੀਂ? ਚੱਲ ਬਾਈ ਦਾ ਨਾ ਮੈਂ ਨੰਬਰ ਡਿਸਪਲੇ ਲਾ ਦੂੰਗਾ, ਜੇ ਕੋਈ ਜਾਣਕਾਰੀ ਤੁਸੀਂ ਹੋਰ ਵੀ ਲੈਣੀ ਹੋਏ।
ਬੋਲ ਜੇ ਕਿਸੇ ਵੀਰ ਨੇ ਵਾਹ ਕੇ ਵੇਖਣਾ ਮੇਰੇ ਕੋਲੇ ਆ ਜੇ,
ਹਾਂ ਲੈ,
ਇੱਥੇ ਵਾਹ ਲਵੇ ਆਣ ਕੇ ਇੱਥੇ। ਐ ਤੂੰ ਜ਼ਮੀਨ ਸਖਤ ਨਹੀਂ ਹੋਣੀ, ਉਹਨੂੰ ਕਹ ਇੱਥੇ ਆਣ ਕੇ ਵਾਹ ਕੇ ਵੇਖ ਲਾ, ਠੀਕ ਹੈ ਨਾ।
ਹਾਂ ਜੇ ਕਿਸੇ ਵੀਰ ਨੇ ਵਾਹ ਕੇ ਵੇਖਣਾ ਉਹਦਾ ਸ਼ੰਕਾ ਕੱਢ ਲੇ ਹਨਾ। ਨਹੀਂ ਹਾਲ ਆਪਣੇ ਲੱਗਦੇ ਉੱਥੋਂ ਤੱਕ ਚੰਗੇ ਲੱਗਦੇ ਆ,
ਇਹ ਇੰਨੇ ਹਲ ਲੱਗਣੇ ਹੁੰਦੇ ਆ, ਹਾਲੇ ਤੂੰ ਜ਼ਿਆਦੇ ਲੱਗਣੇ ਵੀ ਨਹੀਂ ਗੇ, ਇੰਨੇ ਹਲ ਲੱਗਣੇ ਹੁੰਦੇ ਆ।
ਇਹ ਤੋਂ ਜ਼ਿਆਦਾ ਲੱਗਣੇ ਵੀ ਨਹੀਂ। ਸਹੀ ਗੱਲ।
ਨਾਲੇ ਹਲ ਵੇਖੋ ਲੰਮੇ ਕਿੰਨੇ।
ਇਹ ਹਾਲ ਬਾਈ ਚੰਗੇ ਨਿੱਕੇ ਕਿੱਥੋਂ ਲਾਏ ਸੀਗੇ?
ਤਲਵੰਡੀ ਬਾਈ ਤੋਂ
ਤਲਵੰਡੀ। ਇਹਨਾਂ ਦਾ ਵਜਨ ਕੋਈ ਪਤਾ ਕਿ ਨਹੀਂ?
ਨਾ ਯਾਰ
ਕਿ ਨਹੀਂ ਵਜਨ ਨਹੀਂ ਪਤਾ?
ਵਜਨ ਨਹੀਂ ਇਹਨਾਂ ਦਾ ਪਤਾ,
ਜੈਕ ਵਾਲੇ ਹਨਾ,
ਵਜਨ ਇਹਨਾਂ ਦਾ ਘੱਟੋ ਘੱਟ ਮੇਰੇ ਹਿਸਾਬ ਨਾਲ ਛੇ ਕੁਇੰਟਲ ਤੋਂ ਉੱਤੇ
ਛੇ ਕੁਇੰਟਲ ਹੋਣਗੇ, ਕੋਈ ਨਿੱਗਰ ਆ, ਖੁੱਲੇ ਹਨਾ, ਜੈਕ ਲੱਗੇ, ਦੂਜੇ ਮਾੜੇ ਹਾਲ ਤਾਂ ਹੀ ਵਿੰਗੇ ਹੋਏ ਨੇ।
ਜਰਾ ਖੁੱਲੇ ਆ, ਜੈਕ ਲੱਗੇ ਹੁੰਦੇ, ਮਾੜੇ ਤਾਂ ਵੀ ਵਿੰਗੇ ਜਾਂਦੇ ਨੇ।
ਹੂੰ ਤੇ ਇਸ ਟਰੈਕਟਰ ਤੇ ਵੀਰੇ ਕਿੰਨਾ ਜਿਹੜਾ ਪਹਿਲਾਂ ਇੱਕੀ ਵਾਲਾ ਸੀ, ਉੱਥੇ ਤੁਸੀਂ ਹੋਰ ਕਿਹੜੇ ਕਿਹੜੇ ਕੰਮ ਮਤਲਬ ਕੋਈ ਸੀਜ਼ਨ ਲਾਉਂਦੇ ਹੋ?
ਮੈਂ ਸੁਪਰ ਸੀਡਰ ਵੀ ਚਲਾਇਆ,
ਸੁਪਰ ਸੀਡਰ ਖੇਤ।
ਅੱਠ ਫੁੱਟਾ ਸੁਪਰ ਸੀਡਰ ਇਸੇ ਪੈਲੀ 'ਚ ਬਿਨਾਂ ਵਾਹੁਣ ਤੋਂ ਮੈਂ ਹੀ ਚਲਾਇਆ।
ਅੱਛਾ ਜੀ, ਤੇ ਵਧੀਆ ਚੱਲਦਾ ਖਰਚਿਆਂ 'ਚ?
ਵਧੀਆ ਵਧੀਆ,
ਬੂਟਾ ਬੁੱਥਿਆਂ ਦੇ ਵਿੱਚ ਅੜ ਕੋਈ ਦਿੱਕਤ ਨਹੀਂ?
ਕੋਈ ਦਿੱਕਤ ਨਹੀਂ ਆਈ ਮੈਨੂੰ।
ਕੁੱਲ ਮਿਲਾ ਕੇ ਯਾਰ ਤੁਸੀਂ ਇਹਨੂੰ ਪਿੰਜ ਕੇ ਵਾਹ ਲਿਆ ਯਾਰ, ਕੁੱਟ ਕੇ ਜਿਹਨੂੰ ਆਪਾਂ ਦੇਸੀ ਭਾਸ਼ਾ 'ਚ ਕਹਿ ਦਈਏ,
ਪਿੰਜ ਕੇ ਮੈਂ ਪਿੰਜ ਕੇ ਵਾਹੁਣਾ ਟਰੈਕਟਰ, ਮੈਂ ਢਿੱਲਾ ਅੱਜ ਤੱਕ ਢਿੱਲਾ ਕਦੇ ਅੱਜ ਤੱਕ ਵਾਹਿਆ ਹੀ ਨਹੀਂ ਮੈਂ ਜ਼ਿੰਦਗੀ ਟਰੈਕਟਰ।
ਪੂਛ ਪੂਛ ਜੀ ਤਾਂ ਨਹੀਂ ਕਰੀ?
ਜਿਉਂ ਮੈਂ ਵਾਹੁਣ ਲੱਗਾ ਨਾ ਪੰਜਵੀਂ ਤੋਂ ਲੈ ਕੇ ਮੈਂ ਨਹੀਂ ਢਿੱਲਾ ਟਰੈਕਟਰ ਵਾਹਿਆ।
ਹਾਂਜੀ ਠੀਕ ਆ।
ਮੈਂ ਇਹਨੂੰ ਵੇਹਣਾ ਵੀ ਸੂਈ ਕਿੱਥੋਂ ਕੁ ਤੀਕਰ ਅਗਲੇ ਪਾਸੇ ਲੈ ਜਾਂਦਾ ਏ।
ਸੱਚ ਮੈਂ ਇਹ ਵੀ ਗੱਲ ਪੁੱਛਣੀ ਸੀ, ਹੁਣ ਸੂਰਜ ਆਪਣੇ ਐਨ ਸਿਰ ਤੇ ਆ ਤੇ ਸੂਈ ਸਹੀ ਇਹਨੇ ਕਿਤੇ ਚੱਕੀ
ਇਹ ਨਹੀਂ ਲਾਉਂਦਾ, ਇਹ ਇਹ ਨਹੀਂ ਅੱਧ ਤੋਂ ਗਾਂਹ ਇਹ ਨਹੀਂ ਲਾਉਂਦਾ ਸੂਈ।
ਉੱਥੇ ਬਾਅਦ ਤੇ
ਹਾਂ, ਨਹੀਂ ਤਾਂ ਟਰੈਕਟਰ ਅੱਜ ਕੱਲ੍ਹ ਇੰਨੀ ਗਰਮੀ 'ਚ ਅੱਧ ਤੋਂ ਗਾਂਹ ਲੈ ਜਾਂਦੇ ਸੀ, ਟੱਪ ਜਾਂਦੀ, ਪਰ ਇਹਦੀ ਨਹੀਂ ਟੱਪਦੀ।
ਲੈ ਜਾਂਦੇ ਆ, ਇਹਦੀ ਨਹੀਂ ਡੱਬੀ। ਲਓ ਜੀ ਕਿਸਾਨ ਵੀਰੋ, ਜਿੰਨੇ ਕੁ ਮੇਰੇ ਤੋਂ ਸਵਾਲ ਬਾਈ ਤੋਂ ਸੀਗੇ ਵੀ ਵਾਹੁਣ ਦੇ ਵਿੱਚ ਆਪਾਂ ਬਾਈ ਨੂੰ ਪੁੱਛ ਲਿਆ ਹਨਾ। ਤੇਲ ਦਾ ਖਰਚਾ ਮੇਨ ਹੁੰਦਾ, ਤੇਲ ਦਾ ਖਰਚਾ ਹੀ ਹਨਾ ਬਾਈ, ਵੀ ਤੇਲ ਟਰੈਕਟਰ, ਕਿਉਂਕਿ ਅੱਜ ਕੱਲ੍ਹ ਮਹਿੰਗਾਈ ਬਹੁਤ ਵੱਧ ਗਈ।
ਤੇਲ ਦਾ ਵੀ ਹਾਂ, ਮੇਰੀ ਗੱਲ ਸੁਣ ਲੈ, ਇੱਕ ਮੁੱਕਦੀ ਜੀ ਗੱਲ ਕਰਦਾ, ਜਿਹਨੇ ਡਰਾਈਵਰ ਰੱਖ ਕੇ ਪੈਲੀ ਵਾਹੁਣੀ ਕਿ ਨਹੀਂ, ਉਹਦਾ ਡਰਾਈਵਰ ਦਾ ਖਰਚਾ ਤੇਲ 'ਚੋਂ ਕੱਢ ਜਾਂਦਾ, ਤੇਲ 'ਚੋਂ ਕੱਢ ਜਾਣਾ, ਡਰਾਈਵਰ ਦੀ ਤਨਖਾਹ ਇਹਨੇ ਕੱਢ ਜਾਣੀ ਹੈ।
ਹਾਂਜੀ ਹਾਂਜੀ, ਤੇਲ ਚੋਂ ਕੱਢ ਜਾਂਦਾ
ਜਿਵੇਂ ਮੰਨ ਲਓ ਵੀ ਜਿਹਨੇ ਹੁਣ ਚਾਲੀ ਪੰਤਾਲੀ ਕਿੱਲਿਆਂ ਦੀ ਖੇਤੀ ਕਰਨੀ ਹੈ, ਡਰਾਈਵਰ ਰੱਖਣਾ ਪੈਣਾ ਉਹਨੂੰ।
ਕਿਉਂਕਿ ਉਹ ਹਾਂਜੀ
ਜੋ ਡਰਾਈਵਰ ਦੀ ਇਹ ਤੇਲ ਹੀ ਉਹਨਾਂ ਘੱਟ ਖਾ ਗਿਆ, ਮੰਨ ਲਓ ਵੀ ਜੇ ਆਪਣਾ ਤੇਲ ਹੀ ਇਹ ਡਰਮ ਦੇ ਲਾਗੇ ਬੰਨੇ ਬਚਾ ਗਿਆ ਤੇ ਆਪਾਂ ਨੂੰ ਇਹ ਉਹਨੇ ਡਰਾਈਵਰ ਦੇ ਪੈਸੇ ਨਿਕਲ ਗਏ ਵਿੱਚੋਂ,
ਹਾਂ ਹਾਂਜੀ ਡਰਾਈਵਰ ਦੇ ਪੈਸੇ ਨਿਕਲ ਗਏ।
ਇੰਨੇ ਕੁ ਪੈਸੇ ਡਰਾਈਵਰ ਨੇ ਲੈਣੇ ਹੁੰਦੇ ਵਾਹੁਣ ਦੇ।
ਹੂੰ ਤੇ ਬਾਈ ਆਪਾਂ ਨਾ ਵੀਰਾਂ ਨੂੰ ਤਵੀਆਂ ਵੀ ਪਾ ਕੇ ਵਿਖਾਈਏ, ਹੈਗਾ ਟਾਈਮ?
ਪਾ ਲੈਂਦੇ ਆਪਾਂ ਉੱਥੇ,
ਵੈਸੇ ਤਾਂ ਤੁਹਾਨੂੰ ਮੈਂ ਖੱਜਲ ਹੀ ਕਰਦਾ ਪਿਆ।
ਉਹਨੇ ਖੱਜਲ ਨੂੰ ਸਾਨੂੰ ਕੁਛ ਨਹੀਂ ਹੁੰਦਾ।
ਚਲੋ ਵੀਰ ਨੂੰ ਕਹੀਏ ਆਜੋ, ਆਪਾਂ ਤਵੀਆਂ ਪਾਉਣੇ ਨੰਨੇ, ਆਜੋ ਵੀਰ ਨੂੰ ਰੋਕ ਲਈਏ।
ਸਾ ਚਲੋ ਤੇ ਚਲੋ
ਬਾਈ ਨੂੰ ਗੁੱਠਾ ਗੱਠਾ ਕੱਢਦਾ ਪਿਆ ਸੀ।
ਇਹ ਪਤੰਦਰੋ ਜਿਹੜੇ ਤੁਸੀਂ ਕਮੈਂਟ ਕਰਦੇ ਹੋ ਨਾ ਥੱਲੇ, ਹਾਲ ਇੱਕ ਵਾਰੀ ਫਿਰ ਦਿਖਾ ਦੇ ਵੀਰਾਂ ਨੂੰ। ਤੇ ਵੀਰੇ ਆਪਾਂ ਨਾ ਤਵੀਆਂ ਪਾ ਲਈਏ ਹਨਾ।
ਉਧਰਲਾ ਤਵੀਆਂ ਪਾਓ ਚੱਲ ਕੇ ਫਿਰ।
ਹਾਂ, ਤੇ ਮਿਲਦੇ ਹਾਂ ਆਪਾਂ ਤੁਹਾਨੂੰ ਤਵੀਆਂ ਪਾ ਕੇ ਕਿ ਟਰੈਕਟਰ ਦੇ ਦਰਸ਼ਨ ਨੂੰ ਦਿਖਾ ਦੇ ਆਸੇ ਪਾਸੇ ਐਨ ਘੁੰਮ ਕੇ। ਇਹ ਇਹ ਸਵੇਰ ਕਦੋਂ ਕਦਾ ਚੱਲਦਾ ਪਿਆ, ਸਵੇਰ ਦਾ ਕਿ ਹੁਣੇ ਲੱਗੇ ਸੀ?
ਸਵੇਰ ਦਾ ਸਵੇਰ ਦੇ।
ਸਵੇਰ ਦੇ ਲੱਗੇ ਹੋਏ। ਟਰੈਕਟਰ ਦੀ ਜੇ ਫੁੱਲ ਤੁਸੀਂ ਜਾਣਕਾਰੀ ਲੈਣੀ ਤੇ ਵੀਰਾਂ ਨੂੰ ਉਹ ਆਪਣੇ ਪੇਜ ਤੇ ਹੈਗੀ ਆ। ਤੇ ਜੇ ਕੋਈ ਤੁਹਾਡੇ ਮਨਾਂ 'ਚ ਸਵਾਲ ਆ, ਇਹ ਇਹ ਕਿੰਨੇ ਹਾਰਸ ਪਾਵਰ ਬਾਈ ਤੁਸੀਂ ਕਿਹਾ ਸੀ ਕੱਢਦਾ?
ਇਹ ਪਚਵੰਜਾ
ਪਚਵੰਜਾ। ਵੀ ਕੁੱਲ ਮਿਲਾ ਕੇ ਸਾਰੇ ਕੰਮ ਕਰਦਾ ਬਾਈ।
ਸਾਰੇ ਕਰਦਾ ਜੀ, ਬਹੁਤ ਵਧੀਆ। ਨਾਮ ਵੱਡੇ ਦਾ ਵੀ ਕੰਮ ਕਰਦਾ, ਛੋਟੇ ਦਾ ਵੀ ਕੰਮ ਕਰਦਾ।
ਹੂੰ
ਕਟਾਈ ਪੱਖੋਂ ਵੀ ਇਹਦੇ ਜਿੰਨੀ ਕਟਾਈ ਨਾ ਕਿਸੇ ਟਰੈਕਟਰ ਦੀ ਅਜੇ ਤੱਕ ਬਣੀ ਆ, ਨਾ ਬਣਾਈ ਜਾਣੀ ਕੰਪਨੀਆਂ ਤੋਂ।
ਵੀ ਕਟਾਈ ਮੈਂ ਵੈਸੇ ਵੀ ਚਲਾ ਕੇ ਦੇਖਿਆ, ਬ੍ਰੇਕ ਲਾਉਣ ਦੀ ਤਾਂ ਲੋੜ ਪਈ ਨਹੀਂ।
ਕਟਾਈ ਦਾ ਘੁੰਮ ਜਾਂਦਾ ਉਵੇਂ ਜਿਵੇਂ ਮਰੂਤੀ ਵਾਂਗੂ ਆ। ਇਹ ਸਾਹਮਣੇ ਬ੍ਰੇਕ ਤੋਂ ਬਗੈਰ ਮੁੜਦਾ ਏ।
ਹਾਂ
ਇਹ ਤੇ ਫੋਰ ਸਾਰੇ ਟਰੈਕਟਰ ਬ੍ਰੇਕ ਲਾਈ ਤੋਂ ਮੁੜਦੇ ਆ।
ਸਹੀ ਗੱਲ ਆ ਵੀਰੇ। ਲਓ ਜੀ ਦਰਸ਼ਕੋ, ਆਪਾਂ ਤਵੀਆਂ ਪਾ ਲਈਏ, ਜੁੜੇ ਰਹੋ, ਆਪਾਂ ਮਿਲਦੇ ਹਾਂ। ਬਾਈ ਦੀਆਂ ਤਵੀਆਂ ਵੀ ਆਪਾਂ ਨਾ ਤੁਹਾਨੂੰ ਦੱਸਿਆ ਸੀ, ਤਵੀਆਂ ਪਾ ਕੇ ਦਿਖਾਉਣੇ ਆਪਾਂ ਚਲਾ ਕੇ। ਤਵੀਆਂ ਵੀ ਇਹਨਾਂ ਨੇ ਦਿਖਾਈ ਇੱਧਰ ਆ ਕੇ ਪਿੱਛੋਂ, ਤਵੀਆਂ ਵੀ ਕਾਹਦੀਆਂ ਬਲਾ ਹੀ ਨੇ ਕਿ। ਇਹ ਕਿੰਨੀਆਂ ਬਾਈ ਜੀ ਤੁਸੀਂ ਕਹੀਆਂ ਸੀ?
ਇਹ ਉਨੱਤੀ ਆ ਜੀ, ਚੌਦਾਂ ਅੱਗੇ ਪੰਦਰਾਂ ਮਗਰ।
ਉਨੱਤੀ, ਪੰਦਰਾਂ ਮਗਰ। ਆਪਾਂ ਇਹ ਵੀ ਸ਼ੰਕਾ ਕੱਢ ਦਈਏ ਗਿਣ ਕੇ ਇਹਨਾਂ ਨੇ ਆਈ ਇੱਧਰ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ। ਯਾਰ ਬਾਈ ਤੂੰ ਫਿਰ ਮੈਨੂੰ ਕਹਿਣਾ ਮੇਰੇ ਮਨ 'ਚ ਸਵਾਲ ਆਉਂਦੇ ਪਏ ਆ। ਟਰੈਕਟਰ ਪਚਵੰਜਾ ਹਾਰਸ ਪਾਵਰ, ਇੰਪਲੀਮੈਂਟ ਸਾਰੇ ਵੱਡੇ ਲਈ ਫਿਰਦੇ, ਕੀ ਚੱਕਰ ਆ? ਖਿੱਚ ਲੈਂਦਾ ਸਾਰੇ ਚੰਗੀ ਤਰ੍ਹਾਂ, ਧੱਕਾ ਤਾਂ ਨਹੀਂ ਯਾਰ ਕੋਈ?
ਸਾਡੇ ਸਾਹਮਣੇ ਸਾਡੇ ਸਾਹਮਣੇ ਖਿਚਾਉਣੇ ਹੁਣ।
ਕਿਉਂਕਿ ਇਹ ਵੀ ਚੰਗੀਆਂ ਨਿੱਗਰ ਆ, ਕੋਈ ਮਾੜੀਆਂ ਤਾੜੀਆਂ ਨਹੀਂ ਬਣੀਆਂ।
ਇਹ ਨਿੱਗਰ ਹੈ ਤਵੀਆਂ, ਮਾੜਾ ਟਰੈਕਟਰ ਤਾਂ ਉਹੀ ਨਹੀਂ, ਅਰਜਨ ਅਰਜਨ ਤਾਂ ਉਹੀ ਨਹੀਂ ਖਿੱਚਦਾ ਇਹਨੂੰ।
ਮੈਂ ਉਹ ਕਹਿੰਦਾ ਵੀ ਇੰਪਲੀਮੈਂਟ ਭਾਰੇ ਆ ਸਾਰੇ। ਤੇ ਆਹ ਤੇਰਾਂ ਹਲ ਵੀ ਹੈਗੇ ਹਨਾ।
ਇਹ ਤੇਰਾਂ ਸੀ ਇਹਦੇ ਬਣਾਏ ਸੀ ਤੇਰਾਂ।
ਅੱਛਾ, ਪਹਿਲਾਂ ਤੁਸੀਂ ਇਹ ਬਣਾਏ ਸੀ।
ਹੂੰ ਤੇਰਾਂ ਮੁੜ ਕੇ ਉਹ ਚਲਾਉਣ ਲੱਗ ਪਏ, ਉਹ ਚੱਲਣ ਲੱਗ ਪਏ। ਮਤਲਬ ਪਹਿਲੋਂ ਤੇਰਾਂ ਬਣਾਏ ਸੀ ਇਹਦੇ ਵਾਸਤੇ, ਕੰਪਨੀ ਦੇ ਹਿਸਾਬ ਨਾਲ ਤੇਰਾਂ ਹੀ ਬਣਾਏ ਸੀ।
ਹੂੰ ਅੱਛਾ ਜੀ, ਅੱਛਾ,
ਬਾਅਦ ਚ ਉਹ ਪਾ ਲਈ ਦੇ, ਉਹ ਚੱਲਦੇ ਵਧੀਆ, ਫਿਰ ਉਹ ਵੀ ਚਲਾਈ ਜਾਂਦੇ ਆ ਪੂਰੇ ਵਧੀਆ।
ਪੂਰੇ ਵਧੀਆ ਖਿੱਚਦਾ।
ਉਹ ਸਹੀ
ਕਹਿਣ ਦਾ ਮਤਲਬ ਵੀ ਜੋ ਕੰਪਨੀ ਰਿਕਮੈਂਡ ਕਰਦੀ ਆ ਉਦੋਂ ਵੱਧ ਕੇ ਆ ਤੁਹਾਡਾ ਟਰੈਕਟਰ, ਵੀ ਵਧੀਆ ਵੱਧ ਖਿਚਾਈ ਕਰਦਾ,
ਕੰਮ ਉਦੋਂ ਵੱਧ ਖਿਚਾਈ ਕਰਦਾ ਕੰਪਨੀ। ਪਚਵੰਜਾ ਹਾਰਸ ਪਾਵਰ ਤੋਂ ਹਿਸਾਬ ਨਾਲ ਇਹ ਖਿਚਾਈ ਵੱਧ ਆ।
ਵੱਧ।
ਵੀ ਜੇ ਪਚਵੰਜਾ ਬਰਾਬਰ ਟਰੈਕਟਰ ਕੋਈ ਲਾਈ ਨਾ ਪਚਵੰਜਾ ਵਾਲਾ, ਉਹਦੇ ਨਾਲ ਵੱਧ ਆ ਖਿਚਾਈ।
ਹਾਂ, ਉਹਦੇ ਨਾਲ ਵੱਧ।
ਹੁਣ ਤੁਹਾਡੇ ਸਾਹਮਣੇ ਉਹ ਰੂਟਾਵੇਟਰ ਵੀ ਉਹ ਪਾਉਣੇ ਸੀ, ਅੱਠ ਫੁੱਟਾ ਪਿਆ।
ਹੂੰ
ਠੀਕ ਹੈ ਨਾ। ਇਹ ਸੰਦ ਮੇਰੇ ਜੇ ਪਾਸੇ ਪੁੱਸੇ ਪਏ ਆ, ਨਹੀਂ ਤੁਹਾਨੂੰ ਸਾਰੇ ਸੰਦ ਹੀ ਵਿਖਾ ਦਨੇ ਵੀ ਆਹ ਸੰਦ ਆ।
ਕੋਈ ਨਹੀਂ, ਚਲੋ ਕੋਈ ਨਹੀਂ।
ਠੀਕ ਹੈ ਨਾ। ਪਲਾਓ ਮੇਰੇ ਕਿਤੇ ਪਏ ਆ।
ਬਾਈ ਨੇ ਇੰਪਲੀਮੈਂਟ ਸਾਰੇ ਨਾ ਸਿਰਾ ਤੋਂ ਸਿਰਾ ਹੀ ਆ।
ਸਾਰੇ ਰਾਜੇ ਦੇ ਆ, ਤਲਵੰਡੀ ਭਾਈ ਦੇ, ਸਾਰੇ ਰਾਜੇ ਦੇ।
ਸਾਰੇ ਰਾਜੇ ਦੇ ਆ।
ਰਾਜਾ ਮੇਰਾ ਮਿੱਤਰ, ਹਾਂ ਨਹੀਂ ਮਿੱਤਰ ਸੀ ਉਹ, ਚਲੋ ਅੱਜ ਰੱਬ ਨੂੰ ਪਿਆਰਾ ਹੋ ਗਿਆ, ਠੀਕ ਆ, ਯਾਰਾਂ ਦਾ ਯਾਰ ਬੰਦਾ ਸੀ ਉਹ ਵੀ।
ਐਸ ਏਰੀਏ 'ਚ ਜ਼ਿਆਦਾ ਰਾਜਾ ਹੀ ਚੱਲਦਾ ਹੈ ਨਾ ਜੀ। ਅੱਛਾ ਅੱਛਾ, ਤੁਹਾਨੂੰ ਜਾਣਦਾ ਸੀ।
ਹਾਂ ਆ ਬਣਾ ਬਣਾ ਕੇ ਚੀਜ਼ਾਂ ਉਹਨੇ ਤਾਂ ਮੈਨੂੰ ਫੋਨ ਹੀ ਕਰਦਾ ਸੀ, ਤੇਰੀ ਆਹ ਚੀਜ਼ ਬਣ ਗਈ ਆ, ਆਹ ਰੰਗ ਮਾਰਤਾ ਖੱਟਾ, ਤੇਰੇ ਤਵੀਆਂ ਬਣ ਗਈਆਂ ਲੈ ਜਾ।
ਅੱਛਾ ਜੀ। ਅੱਛਾ ਜੀ, ਠੀਕ ਹੈ ਜੀ।
ਤੇਰੀ ਤੂੜੀ ਵਾਲੀ ਮਸ਼ੀਨ ਬਣਾ ਕੇ ਰੰਗ ਮਾਰ ਕੇ ਫੋਨ ਕਰਤਾ, ਮਸ਼ੀਨ ਬਣੀ ਪਈ ਲੈ ਜਾ।
ਹੂੰ।
ਅਸੀਂ ਜਾ ਕੇ ਵੇਖਿਆ ਸੱਚੀ ਬਣਾਈ ਪਈ ਉਹਨੇ।
ਅੱਛਾ ਜੀ,
ਮਗਰੋਂ ਤੁਰਨ ਲੱਗੇ ਤੇ ਲੇਜ਼ਰ ਕਰਾਇਆ ਵੀ, ਕਹਿੰਦਾ ਘਰੇ ਪਿਆ ਰੰਗ ਹੋਇਆ, ਉਹ ਵੀ ਲੈ ਉਹ ਵੀ ਲੈ ਜਾ।
ਵੀ ਉਹ ਵੀ ਲੈ ਜਾ। ਮੈਨੂੰ ਆ ਦਿਖਾ ਵੀ ਜੈਕ ਵਾਲੀਆਂ। ਇਹ ਤਾਂ ਬਾਈ ਜਿੰਨਾ ਮਰਜ਼ੀ ਜੈਕ ਕਹਿੰਦੇ ਤਹਿ ਲਾ ਦਿੰਦੀਆਂ ਹੋਣੀਆਂ ਨਾ।
ਹੂੰ
ਇੰਪਲੀਮੈਂਟ ਬਾਈ ਨੇ ਸਿਰਾ ਹੀ ਜਿਹੜੇ ਵੀ। ਚਲੋ ਬਾਈ ਜੀ, ਅਸੀਂ ਖੇਤ ਹੀ ਆਉਣੇ ਆ।
ਉਹ ਖੁੱਲੀ ਗੇਟ,
ਮੈਂ ਕਹਿੰਦਾ ਸਿਰਾ ਲਾਇਆ ਪਿਆ। ਮਾੜਾ ਮਾੜਾ ਵਾਇਆ ਨਹੀਂ ਘੇਰਦੀਆਂ ਇਹ ਤਾਂ।
ਇਹ ਤਾਂ ਵੇਖੋ ਕਿੰਨਾ ਥਾਂ ਜਾਂਦੀਆਂ।
ਹਾਂ, ਕਿੰਨਾ ਥਾਂ ਇਹਨੇ ਘੇਰ ਲੈਣਾ। ਉਨੱਤੀ ਤਵੀਆਂ ਤੇ ਜੋੜਤਾ ਆਪਾਂ ਖੇਤ 'ਚ।
ਹੂੰ
ਮੈਨੂੰ ਤਾਂ ਲੱਗਦਾ ਪਿਆ ਡਰ ਤੇ ਬਾਈ ਜਿਵੇਂ ਕਹਿੰਦਾ ਨਾ ਖੂਨ ਵਧਣ ਵਾਲੀ ਗੱਲ, ਬਾਈ ਤਾਂ ਭੰਗੜੇ ਪਾਉਂਦਾ ਫਿਰਦਾ, ਕਹਿੰਦਾ ਵੀ ਮੈਨੂੰ ਮਾਣ ਆ ਆਪਦੀ ਚੀਜ਼ ਤੇ ਹੈ।
ਮਾਣ ਮਾਣ ਇਹ ਤੇ ਲੈ ਹੋ ਗਈ
ਇਹ ਉਨੱਤੀ ਤਵੀਆਂ ਤੇ ਤਵੀਆਂ ਤੇ ਡੰਗਿਆਈ ਇਹਨਾਂ ਨੇ ਦਿਖਾਈ ਵੀ ਵੀਰ ਨੇ ਪੂਰੀਆਂ ਸੁੱਟਤੀਆਂ ਹਨਾ। ਤੇ ਖੇਤ ਜਿਵੇਂ ਉਹ ਲੈ ਆਪਣੇ ਕਣਕ ਵਾਲਾ ਵੱਢ।
ਕਣਕ ਵਾਲਾ।
ਹਾਂ, ਤੇ ਵੀਰੇ ਯਾਰ ਇਹਦਾ ਮੇਨਟੇਨੈਂਸ ਦਾ ਖਰਚਾ ਵੀ ਰਿਪੇਅਰ ਪੂਰ ਜਿਵੇਂ?
ਇਹ ਰਿਪੇਅਰ ਹੈ ਹੀ ਨਹੀਂ, ਇੱਕ ਤੇਲ ਬਦਲਣਾ ਪੈਂਦਾ ਉਹ ਵੀ ਜਾਂ ਢਾਈ ਤਿੰਨ ਸੌ ਘੰਟੇ ਬਾਅਦ।
ਅੱਛਾ, ਉਹ ਤਾਂ ਸਾਰਿਆਂ ਦਾ ਬਦਲਣਾ ਹੀ ਹੈ। ਹਾਂ,
ਲੈਫਟ ਫਿਲਟਰ ਤੋਂ ਬਗੈਰ ਇਹਦਾ ਉਨੱਤੀ ਸੌ ਰੁਪਈਆ ਲੱਗਦਾ ਸਾਰਾ।
ਉਨੱਤੀ ਸੌ, ਠੀਕ ਹੈ ਜੀ।
ਹੂੰ
ਫਿਰ ਉਹ ਵੀ ਇੰਨਾ ਜ਼ਿਆਦਾ ਨਹੀਂ ਹੈ ਨਾ ਵੀ ਜਿਵੇਂ ਆਪਾਂ ਕਹਿ ਦਿੰਦੇ ਬਾਹਰਲਾ ਬ੍ਰਾਂਡ ਬਾਹਰਲਾ ਬ੍ਰਾਂਡ, ਵੀ ਕੋਈ ਮੇਨਟੇਨੈਂਸ ਦਾ ਇੰਨਾ ਜ਼ਿਆਦਾ ਖਰਚਾ ਤਾਂ ਨਹੀਂ ਇਹਦਾ।
ਨਹੀਂ ਨਹੀਂ ਕੋਈ ਖਰਚਾ ਨਹੀਂ, ਦੂਜੇ ਖਰਚੇ ਨਹੀਂ ਨਾ ਬਣੇ, ਬਾਕੀ ਕੋਈ ਚੀਜ਼ ਨਹੀਂ ਬਣੀ, ਕੁਛ ਨਹੀਂ ਬਣਾ ਨੂੰ।
ਹਾਂ
ਮੰਨ ਲਓ ਜੇ ਸਪੇਅਰ ਪਾਰਟ ਹੋਰ ਨਹੀਂ ਨਾ ਪੈਂਦਾ, ਉਹ ਖਰਚੇ ਹੈ ਗੇ।
ਹਾਂਜੀ, ਠੀਕ ਆ ਵੀਰੇ, ਠੀਕ ਆ। ਅੱਜ ਤੱਕ ਇਹਨੇ ਕੋਈ ਪਹਿਲੇ ਟਰੈਕਟਰ ਨਹੀਂ ਆਏ ਇਸਨੇ ਕੋਈ ਇਹਦੇ ਕੋਈ ਚੀਜ਼ ਭੰਨ ਤੋੜ ਜਾਂ ਕੁਛ ਇਹਨੇ ਕਰਿਆ ਹੋਵੇ?
ਅੱਜ ਤੱਕ ਕੋਈ ਨਹੀਂ। ਇਹ ਤੇਲ ਤੋਂ ਬਗੈਰ ਅਸੀਂ ਇਹਨੂੰ ਪਾਇਆ ਹੀ ਕੱਖ ਨਹੀਂ, ਗਲੀਸ ਵੀ ਨਹੀਂ ਕੀਤੀ।
ਕਦੇ ਨਹੀਂ, ਮਤਲਬ ਕੋਈ।
ਹੋਰ ਦੱਸੋ, ਗਲੀਸ ਵੀ ਨਹੀਂ ਕੀਤੀ ਜਿੰਨੇ ਚਿਰ ਵਾਹਿਆ, ਬਗੈਰ ਗਲੀਸ ਤੋਂ ਹੀ ਵਾਹਿਆ।
ਅੱਛਾ, ਗਰੀਸ ਵੀ ਨਹੀਂ ਕਰਿਆ। ਠੀਕ ਆ ਵੀਰੇ।
ਨਹੀਂ ਤੇ ਆਹ ਉਹ ਗਲੀਸ ਕਰਨੀ ਪੈਂਦੀ ਹੈ, ਸੋ ਆਹ ਕਰ ਲਓ, ਉਹ ਕਰ ਲਓ।
ਹਾਂ,
ਪਾਣੀ ਜ਼ਰੂਰ ਅੱਗੇ ਵੇਖਣਾ ਪੈਂਦਾ ਵੀ ਉਹ ਨਿੱਕੀ ਜਿਹੀ ਗੱਲ, ਪਾਣੀ ਗਰਮੀ ਕਰਕੇ ਵੇਖਣਾ ਪੈਂਦਾ, ਜਾਂ ਫਿਲਟਰ ਸਾਫ਼ ਕਰ ਲਓ।
ਉਹ ਤਾਂ ਵੀਰੇ ਗਰਮੀ ਹੈ ਨਾ। ਹਾਂ, ਇਹਦਾ ਵੀਰੇ ਮਾਰਕੀਟ ਆਪਣੇ ਏਰੀਏ 'ਚ ਕੀ ਸਿਸਟਮ ਹੈ ਇਹਦਾ, ਸਿਸਟਮ ਵੀ ਕਿਵੇਂ ਚੱਲਦੀ ਇਹਦੀ ਮਾਰਕੀਟ ਮੁਰਕੀਟ?
ਮਾਰਕੀਟ ਦੇ ਵਧੀਆ ਸਭ ਤੋਂ, ਮੰਨ ਲਓ ਵੀ ਚੰਗ ਵਧੀਆ ਵਿਕਦੇ ਪਏ ਟਰੈਕਟਰ, ਵਧੀਆ ਚੰਗੇ ਵਧੀਆ ਵਿਕਦੇ ਆ, ਹੁਣ ਵੀ ਵਿਕਦੇ ਆ।
ਨਹੀਂ, ਇੱਥੇ ਚੰਗੇ ਟਰੈਕਟਰ ਵਿਕਦੇ ਪਏ ਕਿ ਕਿਵੇਂ ਆ? ਤੁਹਾਡੇ ਏਰੀਏ 'ਚ ਵਿਕੇ ਆ ਚੰਗੇ? ਅੱਛਾ, ਤੇ ਇਹਦਾ ਵੀਰੇ ਵੈਲਿਊ ਵੂਲਿਊ ਰੇਟ ਮਤਲਬ?
ਹਾਂ ਜੀ, ਵੈਲਿਊ ਰੇਟ ਵੀ ਹੁਣ ਮੇਰੇ ਕੋਲੇ ਜਿਹੜੇ ਸ- ਵਪਾਰੀ ਆ ਸੱਜਣ ਮਿੱਤਰ ਮੇਰੇ, ਉਹ ਆਏ ਸੀਗੇ, ਜਿਹੜਾ ਪਹਿਲਾ ਟਰੈਕਟਰ ਸੀ ਮੇਰਾ ਉਹਦਾ, ਹਾਂ ਹਾਂ ਉਹਦਾ ਮੈਨੂੰ ਕਹਿੰਦੇ ਵੀ ਜਿਹੜਾ ਕੰਪਨੀ ਦਾ ਰੇਟ ਉਹਦੇ ਤੋਂ ਨੱਬੇ ਹਜ਼ਾਰ ਘੱਟ ਨਾਲ ਅਸੀਂ ਤੇਰੇ ਤੋਂ ਲੈ ਲੈਂਦੇ ਹਾਂ,
ਹਾਂਜੀ ਹਾਂਜੀ, ਜਿਹੜਾ ਪਹਿਲਾਂ ਤੋਂ ਇੱਕੀ ਵਾਲਾ। ਹਾਂਜੀ। ਅੱਛਾ, ਵੀ ਜ਼ਿਆਦਾ ਘਾਟਾ ਨਹੀਂ ਕਹਿਣ ਦਾ ਮਤਲਬ।
ਵੀ ਜ਼ਿਆਦਾ ਘਾਟਾ ਨਹੀਂ। ਉਹਨਾਂ ਨੇ ਆਪ ਹੀ ਕਿਹਾ, ਆਪਾਂ ਤਾਂ ਉਹਨਾਂ ਨੂੰ ਕਿਹਾ ਨਹੀਂ। ਕਹਿੰਦੇ ਤੂੰ ਗੱਲ ਕਰ, ਕਹਿੰਦੇ ਇਹਨੇ,
ਅੱਛਾ ਜੀ। ਅੱਛਾ ਅੱਛਾ, ਫਿਰ ਤਾਂ ਪੂਰੇ ਪੈਰ ਯਾਰ ਕੰਪਨੀ ਨੇ ਹਨਾ ਆਪਦੇ।
ਠੀਕ ਹੈ ਨਾ। ਯਾਰ ਇਹ ਕੰਪਨੀ ਇੱਕ ਚੀਜ਼ ਹੈ, ਜਿਵੇਂ ਜਾਪਾਨ ਦੀ ਮਰੂਤੀ ਆਈ ਸੀ ਨੀ, ਮਰੂਤੀ ਹੈ ਜੇ ਅੱਜ ਵੀ ਲੋਕ ਲੱਭਦੇ ਨੇ ਜਾਪਾਨੀ ਮਰੂਤੀ, ਤੇ ਉਹ ਚੀਜ਼ ਹੈ ਜਾਪਾਨ ਦੀ ਹੈ।
ਹਾਂਜੀ, ਉਹਨੂੰ ਅੱਜ ਵੀ ਲੱਭਦੇ ਲੋਕੀ, ਮਿਲਦੀ ਨਹੀਂ। ਹਾਂ,
ਇਹਨੂੰ ਟਰੈਕਟਰ ਨੂੰ ਲੱਭਣਗੇ ਲੋਕ, ਟਾਈਮ ਤਾਂ ਜ਼ਰੂਰ ਥੋੜ੍ਹਾ ਲੱਗੂ, ਪਰ ਟੈ- ਲੋਕ ਲੱਭਣਗੇ ਜ਼ਰੂਰ ਇਹਨੂੰ ਟਰੈਕਟਰ ਨੂੰ ਵੀ ਠੀਕ ਆ ਟਰੈਕਟਰ ਇਹ।
ਲੱਭਣਗੇ। ਹੂੰ ਹੂੰ
ਪੁਰਾਣੇ ਨੂੰ ਵੀ ਲੱਭਿਆ ਕਰਨਗੇ ਵੀ ਜੇ ਮਿਲ ਜੇ ਤੇ ਲੈ ਲਈਏ।
ਹੂੰ। ਨਹੀਂ ਬਾਈ, ਖੂਬੀਆਂ ਆਪਾਂ ਤੇਰੇ ਟਰੈਕਟਰ ਦੀਆਂ ਸਾਰੀਆਂ ਦੇਖ।
ਆਉਣ ਵਾਲਾ ਵਕਤ 'ਚ ਹੁਣ ਤੁਹਾਡੇ ਤੁਸੀਂ ਸਾਹਮਣੇ ਵੇਖ ਲਓ, ਤਵੀਆਂ ਉਨੱਤੀ ਆ, ਪਾ ਲਓ ਜਿਹਦੇ ਮਗਰ ਮਰਜ਼ੀ ਪਾਓ,
ਮੈਂ ਫਿਰ ਕਿਸੇ ਬ੍ਰਾਂਡ ਨੂੰ ਨਹੀਂ ਕਹਿੰਦਾ ਬਾਈ, ਮਾੜੇ ਟਰੈਕਟਰ ਨੇ ਤਾਂ ਚੱਕਣੀਆਂ ਵੀ ਨਹੀਂ।
ਮਾੜਾ ਚੱਕਦਾ ਹੀ ਨਹੀਂ, ਜਾਂਦਾ ਹੀ ਨਹੀਂ ਤਵੀਆਂ।
ਹਾਂ, ਇਹ ਬਹਿੰਦੀਆਂ ਆਉਂਦੀਆਂ ਉਹਨਾਂ ਨੇ ਦਿਖਾਈ ਉੱਥੇ ਵੀ ਵਹਿਣ ਤਵੇ।
ਆਹ ਵੇਖ ਲਓ ਹੁਣ ਤੁਹਾਡੇ ਤੂੰ ਲਾਗੇ ਜਾ ਕੇ ਬਣਾਓ ਤੇ ਪੂਰੀ
ਹਾਂ, ਮੈਨੂੰ ਆਇਆ ਦੇਖੀਏ, ਆਪਾਂ ਮਿੱਟੀ ਤੇ ਡਰੀ ਜਾਂਦੇ ਆ
ਆ ਵੀ। ਹੁਣ ਜਿੰਨਾ ਇਹ ਤਵੀਆਂ ਦਾ ਵਜਨ ਆ, ਮਾੜੇ ਟਰੈਕਟਰ ਜਿੰਨੇ ਇਹਦੇ ਤੇ ਪੈਸੇ ਲੱਗੇ, ਪੌਣੇ ਤਿੰਨ ਲੱਖ ਦੀਆਂ ਤਵੀਆਂ ਹੀ ਆ।
ਪੂਰੀਆਂ। ਹਾਂਜੀ, ਉਹੀ ਕਹਿੰਦਾ ਵੀ ਚੱਕਣਾ ਹੀ ਨਹੀਂ ਕਿਸੇ ਨੇ।
ਉਹਨੇ ਉਹਨੇ ਪੈਸੇ ਹੀ ਇਹਦੇ ਤੇ ਲੱਗੇ ਹੋਏ ਆ।
ਹਾਂ, ਮੈਨੂੰ ਤਵੀਆਂ ਦੀ ਡੰਗਿਆਈ ਦਿਖਾ ਦੇ,
ਹਾਂ
ਦਿਖਾਈ ਪਿੱਛੋਂ। ਇਹ ਨਹੀਂ ਹੈਗਾ ਵੀ ਉੱਤੇ ਉੱਤੇ ਹੀ ਜਾਂਦੀਆਂ ਹਨਾ, ਘੱਟੇ ਕਰਕੇ ਹੁਣ ਪਤਾ ਨਹੀਂ ਦਿਸਣ ਕਿ ਨਾ ਦਿਸਣ।
ਨਾ ਨਾ ਪੂਰੇ ਆ। ਅਗਲੇ ਅਗਲੇ ਹੁਣ ਟੱਕ ਵਾਲੇ ਆ ਤਵੇ, ਟੱਕ ਵਾਲੇ ਤਵੇ ਥੱਲੇ ਖੁੱਬਦੇ ਪੂਰੇ ਆ,
ਹਾਂਜੀ, ਹਾਂ, ਵੀ ਵੱਡੀ ਤੁਰੇ ਜਾਂਦੇ ਉਹਦਾ ਹਨਾ।
ਵੱਡੀ ਆਉਂਦੇ ਜੋਗ ਹੋਈ ਹੈਗਾ। ਇਹ
ਵੈਸੇ ਵੀ ਵੱਡੇ ਇੰਪਲੀਮੈਂਟ ਦਾ ਇੱਕ ਫਾਇਦਾ ਵੀ ਆਪਾਂ ਵੀਰਾਂ ਨੂੰ, ਚਲੋ ਜਿਹੜੇ ਵੀਰਾਂ ਕੋਲ ਹੈਗੇ ਆ, ਆਪੋ ਆਪਣਾ ਸਿਸਟਮ ਹੁੰਦਾ, ਚੱਲੀ ਜਾਂਦਾ ਸਭ ਦਾ। ਵਾਹਿਗੁਰੂ ਸਭ ਨੂੰ ਖੁੱਲੀ ਹਨਾ, ਖੁੱਲਾ ਦਵੇ ਸਭ ਨੂੰ।
ਹੂੰ
ਤੇ ਆਹ ਸਾਡੇ ਵੀਡੀਓ ਬੰਦਿਆਂ ਬੰਦਿਆਂ ਨੇ ਕਿੱਲਾ ਇੱਕ ਜਗ੍ਹਾ ਵਾਤੀ।
ਵੱਡੇ ਸੰਦ ਦਾ ਫਾਇਦਾ ਹੀ ਬਹੁਤ ਆ ਨਾ। ਮੰਨ ਲਓ ਵੀ ਚੀਜ਼ ਬਚਤ ਵੀ ਇਸੇ ਚੀਜ਼ 'ਚ ਹੀ ਆਉਂਦੀ ਹੈ, ਜਦੋਂ ਸੰਦ ਵੱਡੇ ਪਾਏ ਕਿ ਨਹੀਂ ਮਗਰ, ਇਹ ਚੀਜ਼ ਹੀ ਬਚਤ ਕਰਦੀ ਆਉਂਦੀ ਹੈ।
ਹਾਂ, ਫਾਇਦਾ ਬਹੁਤ ਬਾਈ ਤੇ। ਹਾਂਜੀ, ਸਹੀ ਗੱਲ ਆ ਵੀਰੇ।
ਕਿ ਜਾਂ ਹੁਣ ਇਹਦੇ 'ਚ ਹੁਣ ਇਹ ਚਾਰਾਂ ਪੰਜਾਂ ਗੇੜਿਆਂ 'ਚ ਕਿੱਲਾ ਲੈ ਗਿਆ, ਉਤਰਾ ਇਹਨੇ ਜਾਣਾ ਸੀ ਦਸਾਂ ਗੇੜਿਆਂ 'ਚ।
ਦਸਾਂ ਗੇੜਿਆਂ 'ਚ। ਲਓ ਜੀ, ਜਿੰਨਾ ਵੀ ਰਿਵਿਊ ਨਾ ਮੇਰੇ ਤੋਂ ਹੋ ਸਕਿਆ ਵੀਰੇ ਨੇ ਸੱਚ ਜੋ ਵੀ ਹੈ ਨਾ, ਆਪਾਂ ਬਾਈ ਨੂੰ ਅੱਜ ਤਾਰੇ ਹੀ ਆ ਕਿ ਵੀਰ ਦਾ। ਬਾਈ ਜੀ ਤੁਹਾਡਾ ਵੀ ਬਹੁਤ ਧੰਨਵਾਦ, ਕੋਈ ਨਹੀਂ ਇੰਨਾ ਸਮਾਂ ਕੱਢਦਾ, ਤੁਸੀਂ ਸਪੈਸ਼ਲ ਟਾਈਮ ਕੱਢਿਆ ਤੇ ਮੇਰੇ ਖਾਤਰ ਤੁਸੀਂ ਆ ਪਾਈਆਂ ਤਵੀਆਂ ਤੁਵੀਆਂ ਹਾਲ ਵਗੈਰਾ ਸਾਰਾ ਕੁਝ।
ਕੋਈ ਨਹੀਂ, ਕੋਈ ਨੀ, ਤੁਹਾਡਾ ਧੰਨਵਾਦ।
ਤੇ ਇੱਕ ਵਾਰੀ ਵੀਰਾਂ ਆਪਣਿਆਂ ਨੂੰ ਨਾ।
ਬਾਕੀ ਆਪਣੇ ਕੋਲੇ ਸੰਦ ਸਾਰੇ ਹੀ ਆ, ਜੇ ਕਿਸੇ ਨੇ ਵਾਹ ਕੇ ਵੇਖਣੇ ਪਲਾਉ ਵੀ ਹੈਗੇ ਆ, ਉਹ ਵੀ ਵੇਖ ਲਵੇ, ਤਸੱਲੀ ਕਰ ਲਵੇ ਜੇ ਕਿਸੇ ਨੇ।
ਅੱਛਾ, ਠੀਕ ਆ ਜੀ, ਮੈਂ ਜਿੰਨੇ ਆਪਦੀ ਤਸੱਲੀ ਕਰਨੀ, ਬਾਈ ਦਾ ਨੰਬਰ ਮੈਂ ਡਿਸਪਲੇ ਤੇ ਦਊਂਗਾ।
ਹਾਂ, ਲੈਣ ਤੋਂ ਪਹਿਲਾਂ ਜੇ ਤਸੱਲੀ ਕਰਨੀ ਟਰੈਕਟਰ ਲੈਣ ਤੋਂ ਪਹਿਲਾਂ ਇੱਥੇ ਆ ਜੇ, ਠੀਕ ਆ ਨਾ।
ਹਾਂ,
ਪਲਾਉ ਸਾਰਾ ਕੁਛ, ਰੂਟਾਵੇਟਰ, ਸੁਪਰ ਸੀਡਰ ਸਭ ਕੁਛ ਆ।
ਸਭ ਕੁਝ।
ਹੂੰ ਸਾਰਾ ਹੀ ਚਲਾ ਕੇ ਵਿਖਾ ਦਿਆਂ।
ਤੇ ਬਾਈ ਦਾ ਨੰਬਰ ਮੈਂ ਡਿਸਪਲੇ ਤੇ ਲਾ ਹੀ ਦਊਂਗਾ।
ਤੇ ਤੁਸੀਂ ਬਾਈ ਨਾਲ ਕੰਟੈਕਟ ਕਰ ਲਿਓ ਜਿਹੜੇ ਵੀਰ ਨੇ ਇਹ ਵਾਲਾ ਮਾਡਲ ਖਰੀਦਣਾ, ਹਨਾ ਜੀ? ਤੇ ਤੁਸੀਂ ਹਾਂ
ਹੂੰ ਆ ਨਹੀਂ, ਪਹਿਲਾਂ ਤਸੱਲੀ ਕਰਕੇ ਖਰੀਦੋ। ਨਹੀਂ ਨਹੀਂ, ਜਿਹਨੂੰ ਕੋਈ ਸ਼ੰਕਾ ਨਾ ਉਹ ਤਸੱਲੀ ਆਪਦੀ ਕਰ ਲਵੇ, ਵਾਹ ਕੇ ਇੱਥੇ ਵਾਹ ਕੇ ਸਾਰਾ ਕੁਝ ਵਿਖਾ ਦਿਆਂਗੇ।
ਹਾਂ ਬਾਈ ਨੇ ਤੇਲ ਖਰਚਾ ਵੀ ਦੱਸਿਆ। ਤੇਲ ਖਰਚਾ ਤੁਸੀਂ ਕਿੰਨਾ ਦੱਸਿਆ ਸੀ?
ਇਹਦਾ ਸਾਢੇ ਚਾਰ ਪੰਜ ਲੀਟਰ ਘੰਟਾ ਵਾ, ਮੰਨ ਲਓ ਵੀ ਕਿੱਲੇ ਦਾ ਡੇਢ ਕੁ ਲੀਟਰ ਆਊਗਾ ਐਵਰੇਜ,
ਸਾਢੇ ਚਾਰ ਘੰਟੇ ਦਾ। ਹਾਂ, ਤੇ ਬਾਈ ਇੰਪਲੀਮੈਂਟ ਵੀ ਸਾਰੇ ਵੱਡੇ ਤੋਂ ਵੱਡੇ ਖਿੱਚਦਾ, ਕਿਉਂਕਿ ਬਾਈ ਨੇ ਦੱਸਿਆ ਦੂਜਾ ਟਰੈਕਟਰ ਤੁਸੀਂ ਦੱਸਿਆ ਨੱਬੇ ਹਾਰਸ ਪਾਵਰ ਹਨਾ?
ਦੂਜਾ ਨੱਬੇ।
ਹਾਂ, ਤੇ ਬਾਈ ਕਹਿੰਦਾ ਜਦੋਂ ਦਾ ਮੈਂ ਇਹ ਲਿਆਂਦਾ,
ਉਹ ਤਾਂ ਜੇ ਉਹ ਤੇ ਤੇ ਸ- ਅਹ ਜਦੋਂ ਦਾ ਇਹ ਲਿਆਈਦਾ ਫਿਰ ਚਲਾਉਣਾ ਇਹਨੂੰ ਸੌਖਾ, ਸਭ ਤੋਂ ਵਧੀਆ।
ਹਾਂ,
ਨਾ ਇਹਦੇ ਤੇ ਕੋਈ ਸੇਕ, ਨਾ ਇਹਦੀ ਆਵਾਜ਼, ਕੁਛ ਨਹੀਂ ਉੱਤੇ ਆਉਂਦਾ।
ਜਮਾ ਸਾਇਲੈਂਟ, ਜਮਾ ਹੀ ਸਾਇਲੈਂਟ।
ਸਾਇਲੈਂਟ ਟਰੈਕਟਰ ਆ।
ਤੇ ਦੋ ਆਪਾਂ ਨੂੰ ਆਗਿਆ ਵੀਰ ਦੇ, ਆਪਾਂ ਇੰਪਲੀਮੈਂਟ ਵਗੈਰਾ ਚਲਾ ਕੇ ਤੁਹਾਨੂੰ ਸਾਰਾ ਟਰੈਕਟਰ ਆਪਾਂ ਦਿਖਾ ਹੀ ਦਿੱਤਾ। ਸਤਾਰਾਂ ਹਲ ਬਾਈ ਨੇ ਪਾ ਕੇ ਆਪਾਂ ਨੂੰ ਦਿਖਾਤੇ, ਦੋਨੇ ਲੀਵਰ ਥੱਲੇ ਸੁੱਟ ਕੇ ਆਪਾਂ ਆਪ ਹੀ ਚਲਾ ਕੇ ਵੇਖਿਆ। ਜੇ ਕਿਸੇ ਵੀਰ ਨੇ ਕੁਬੋਟਾ ਨਵਾਂ ਖਰੀਦਣਾ ਤੇ ਤੁਸੀਂ ਬਾਈ ਨਾਲ ਰਾਬਤਾ ਜ਼ਰੂਰ ਕਰਿਓ, ਜੇ ਕੋਈ ਮਨਾਂ 'ਚ ਸਵਾਲ ਹੋਏ, ਹਨਾ ਜੀ?
ਹਾਂ, ਨਹੀਂ ਨਹੀਂ, ਕੋਈ ਸਵਾਲ ਹੋਵੇ ਪੁੱਛ ਸਕਦੇ ਆ।
ਹਾਂ, ਪੁੱਛ ਸਕਦੇ ਤੁਸੀਂ, ਬਾਈ ਨੂੰ ਫੋਨ ਕਰ ਲਿਓ, ਚਲਾ ਕੇ ਵੇਖਣਾ ਇੱਥੇ ਆ ਜਿਓ। ਤੇ ਦੋ ਆਗਿਆ ਆਪਾਂ ਨੂੰ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।